ਉਹ ਜਾਣਨਾ ਚਾਹੁੰਦੇ ਆ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਨੇ।
ਹਾਂ, ਦੇਖੋ, ਛੋਟੀਆਂ ਮੋਟੀਆਂ ਗੱਲਾਂ ਨਾ ਸ਼ਹਿਰਾਂ 'ਚ, ਪਿੰਡਾਂ 'ਚ ਇਹ ਆਉਂਦੀਆਂ ਰਹਿੰਦੀਆਂ ਨੇ।
ਬਿਲ-
ਆਓ ਤਾਂ ਤੁਸੀਂ ਚੈੱਕ ਕਰੀਏ, ਇੱਧਰ ਆਓ ਤੁਹਾਨੂੰ।
ਕੋਈ ਨਹੀਂ ਬਾਈ।
ਉਹ ਯਾਰ, ਇੱਧਰ ਮਾਮਾ ਕੇ ਤੁਸੀਂ ਯਾਰ ਕੋਈ ਸ਼ੈ ਵਿੱਚ ਪਾਈ ਨਹੀਂ ਹੈਗੀ।
ਨਹੀਂ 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 ਉਹ ਨਹੀਂ
ਲਿਖਿਆ ਦੁਖਾ ਕੁਝ ਹੋ ਜਾਏ ਹੁੰਦਾ ਕੁਝ ਨਾ।
ਨਹੀਂ ਨਹੀਂ, ਕੁਛ ਨਹੀਂ।
ਨਹੀਂ, ਇਦਾਂ ਦਾ ਹਾਂਜੀ
ਲੇਕਿਨ ਉਦੋਂ ਇਹ ਕਿਹਾ ਗਿਆ ਕਿ ਇਹਨਾਂ ਸਿੱਖਾਂ ਨੇ ਮਾਰਿਆ। ਸੋ ਇੱਕ ਸਿੱਖ ਰੂਪ ਦਾ ਇੱਥੇ ਐਕਸੈਪਟੈਂਸ ਉਸ ਤਰ੍ਹਾਂ ਦੀ ਨਹੀਂ ਸੀ।
ਕਰਦੇ ਆ, ਆਪਣਿਆਂ ਦਾ ਹਮੇਸ਼ਾ ਫਿਕਰ ਹੁੰਦਾ ਹਨਾ ਜੀ।
ਇਦਾਂ ਹੀ, ਇਦਾਂ ਹੀ।
ਜਦੋਂ ਆਪਾਂ ਘੱਟ ਗਿਣਤੀ ਦੇ ਵਿੱਚ ਹੋਈਏ, ਮਤਲਬ ਆਪਾਂ ਬਹੁਤ ਘੱਟ ਗਿਣਤੀ ਦੇ ਵਿੱਚ ਆ ਤੇ ਆ ਘੱਟ ਗਿਣਤੀ ਵਾਲਿਆਂ ਨੂੰ ਹਮੇਸ਼ਾ ਧੱਕਾ ਕੀਤਾ ਜਾਂਦਾ ਜਾਂ ਕੁਛ ਨਾ ਕੁਛ, ਪਰ ਫਿਰ ਵੀ ਸਾਡਾ ਦਿਲ ਆ ਕਿ ਇੱਕ ਵਾਰੀ ਤੁਹਾਡੇ ਕੋਲ ਆਈਏ, ਤੁਹਾਨੂੰ ਪੁੱਛੀਏ ਤੁਹਾਡੇ ਹਾਲ ਚਾਲ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਤੁਸੀਂ ਰਹਿ ਰਹੇ ਹੋ, ਕਿਹਨਾਂ ਪਰੇਸ਼ਾਨੀਆਂ ਦਿੱਕਤਾਂ ਦਾ ਤੁਸੀਂ ਸਾਹਮਣਾ ਕਰ ਰਹੇ ਹੋ।
ਹੂੰ ਹਾਂਜੀ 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 ਹਾਂ, ਸਪੈਸ਼ਲੀ।
ਇਹ ਸਾਡਾ ਫਰਜ਼ ਬਣਦਾ ਭਾਜੀ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ।
ਤੇ ਜਿੱਦਾਂ ਜਿਹੜੇ ਇੱਥੇ ਮੁਸਲਿਮ ਵੀਰ ਆ, ਉਹਨਾਂ ਵੱਲੋਂ ਕੋਈ ਦਿੱਕਤ ਪਰੇਸ਼ਾਨੀ? ਤੇ ਆਪਣੇ ਨਨਕਾਣਾ ਸਾਹਿਬ ਦੇ ਵਿੱਚ ਕਿੰਨੇ ਕੁ ਸਿੱਖ ਵੱਸਦੇ ਨੇ? ਮੈਂ ਤੁਹਾਨੂੰ ਖੁੱਲ੍ਹ ਕੇ ਗੱਲ ਕਰਨਾ ਚਾਹਾਂਗਾ, ਕਿਉਂਕਿ ਅਕਸਰ ਜਿਹੜੇ ਇੰਡੀਆ ਦੇ ਵਿੱਚ ਸਾਡੇ ਜਾਂ ਬਾਹਰ ਐਨ ਆਰ ਆਈ ਆ ਜਿੰਨੇ ਵੀ, ਉਹ ਜਾਣਨਾ ਚਾਹੁੰਦੇ ਆ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਰਹਿੰਦੇ ਆ, ਕਿਹਨਾਂ ਹਾਲਾਤਾਂ ਦੇ ਵਿੱਚ ਰਹਿੰਦੇ ਆ ਜਾਂ ਕਿੱਦਾਂ ਦੀ ਜ਼ਿੰਦਗੀ ਬਤੀਤ ਕਰਦੇ ਆ, ਜਾਂ ਉਹਨਾਂ ਨੂੰ ਕਿਹਨਾਂ ਤੰਗੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੀ ਸਾ- ਪਰੇਸ਼ਾਨੀਆਂ ਦਾ ਸਾਹਮਣਾ ਕਰਨਾ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਆਪਣੇ ਨਾਲ ਆ ਭਾਜੀ।
ਗੁਰਦੀਪ ਸਿੰਘ ਯਾਤਰਾ ਵਾਲਾ।
ਤੇ ਅੱਜ ਆਪਾਂ ਨਨਕਾਣਾ ਸਾਹਿਬ ਦੇ ਵਿੱਚ ਖੜੇ ਆ ਇਸ ਟਾਈਮ, ਤੇ ਅੱਜ ਤੁਹਾਨੂੰ ਨਨਕਾਣਾ ਸਾਹਿਬ ਦੇ ਬਾਜ਼ਾਰ ਦਿਖਾਵਾਂਗੇ। ਨਨਕਾਣਾ ਸਾਹਿਬ ਦੇ ਵਿੱਚ ਬਹੁਤ ਸਿੱਖ ਰਹਿੰਦੇ ਨੇ, ਬਹੁਤ ਤੇ ਨਹੀਂ ਕਹਿ ਸਕਦੇ, ਥੋੜੇ ਜਿਹੇ ਸਿੱਖ ਰਹਿੰਦੇ ਨੇ। ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕਾਰੋਬਾਰ ਸਮਝਾਂਗੇ, ਸਿੱਖ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਨਨਕਾਣਾ ਸਾਹਿਬ ਦੇ ਵਿੱਚ, ਕਿਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਾਂ ਉਹਨਾਂ ਦੇ ਬਿਜ਼ਨਸ ਕਿਸ ਤਰ੍ਹਾਂ ਵਾ, ਜਾਂ ਕਿਸ ਤਰ੍ਹਾਂ ਦਾ ਉਹਨਾਂ ਨਾਲ ਕੋਈ ਵਿਤਕਰਾ ਵਗੈਰਾ ਹੁੰਦਾ, ਜਾਂ ਇੱਥੇ ਰਹਿਣ ਦੇ ਵਿੱਚ ਕਿੱਦਾਂ ਨੇ ਉਹ, ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਆ, ਆਪਾਂ ਸਾਰੀਆਂ ਗੱਲਾਂ ਕਰਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਬਾਜ਼ਾਰ ਦਿਖਾਵਾਂਗੇ ਇੱਥੇ ਦੇ। ਜਿਹੜਾ ਇਹ ਬਾਜ਼ਾਰ ਹੈ, ਇਹ ਮੇਨ ਬਾਜ਼ਾਰ ਆ। ਬਾਕੀ ਹੁਣ ਭਾਈ ਸਾਹਿਬ ਜੀ ਦੱਸਣਗੇ ਇਸ ਬਾਜ਼ਾਰ ਬਾਰੇ ਸਾਰੀ ਗੱਲਬਾਤ।
ਜੀ, ਇਹ ਨਨਕਾਣਾ ਸਾਹਿਬ ਦਾ ਮੇਨ ਬਾਜ਼ਾਰ ਆ, ਜਿਹੜਾ ਰਸ਼ੀ ਏਰੀਆ ਹੁੰਦਾ, ਜਿੱਥੇ ਅਹ, ਕੁੜੀਆਂ ਬੀਬੀਆਂ ਸ਼ਾਪਿੰਗ ਕਰਨ ਆਉਂਦੀਆਂ ਨੇ। ਇਹ ਇੱਕ ਛੋਟਾ ਸ਼ਹਿਰ ਹੈ। ਇਹਨੂੰ ਵੈਸੇ ਡਿਸਟ੍ਰਿਕਟ ਦਾ ਦਰਜਾ ਦੇਣ ਦੀ ਵਜ੍ਹਾ ਤਾਂ ਅੱਗੇ ਵੀ ਇੱਕ ਵਲੌਗ 'ਚ ਦੱਸੀ ਸੀ ਕਿ ਸਿਰਫ ਗੁਰਦੁਆਰਾ ਸਾਹਿਬ ਹੈ। ਇਹਦਾ ਨਨਕਾਣਾ ਸਾਹਿਬ ਨੂੰ ਅ, ਜਿੱਡੀ ਕੁ ਦੀ ਆਬਾਦੀ ਤੇ ਜਿੱਡਾ ਕਿ ਇਹਦਾ ਰਕਬਾ ਹੈ ਨਾ, ਉਸ ਹਿਸਾਬ ਨਾਲ ਇਹ ਡਿਸਟ੍ਰਿਕਟ ਹੋ ਨਹੀਂ ਸਕਦਾ।
ਠੀਕ ਹੈ ਜੀ। ਹਾਂਜੀ। ਅੱਛਾ, ਇਹ ਗੁਰੂ ਮਹਾਰਾਜ ਦੀ ਮਿਹਰ ਹੀ ਹੈ ਜੀ, ਇਹ ਡਿਸਟ੍ਰਿਕਟ ਆ ਜਿਹੜਾ ਆਪਾਂ ਕਹਿ ਸਕਦੇ ਹਾਂ।
ਹਾਂਜੀ, ਡਿਸਟ੍ਰਿਕਟ ਇੱਕ ਬੜ- ਬੜੀ ਅਹਿਮ- ਅਹਿਮੀਅਤ ਹੈ। ਔਰ ਇਹ ਤੁਸੀਂ ਦੇਖੋ, ਇਹ ਇਹ ਆਪਣੇ ਬਹੁਤ ਸਾਰੇ ਸਤਿ ਸ੍ਰੀ ਅਕਾਲ ਮੋਬਾਈਲ ਐਸੈਸਰੀਜ਼ ਹੈ ਤੇ ਇਹ ਆਪਣੇ ਜਿਹੜੇ ਹਾਂਜੀ ਸਿੱਖਾਂ ਦੀ ਦੁਕਾਨਾਂ ਹੈ ਬਹੁਤ ਸਾਰੀਆਂ।
ਅੱਛਾ, ਇਹ ਆਪਣੇ ਸਿੱਖਾਂ ਦੀ। ਠੀਕ ਜੀ। ਤੇ ਆਪਣੇ ਨਨਕਾਣਾ ਸਾਹਿਬ ਦੇ ਵਿੱਚ ਕਿੰਨੇ ਕੁ ਸਿੱਖ ਵੱਸਦੇ ਨੇ?
ਇਹ ਕਿਹਾ ਜਾ ਸਕਦਾ ਜੀ ਕਿ ਮੋਰ ਦੈਨ ਤਿੰਨ ਸੌ ਫੈਮਿਲੀਜ਼ ਨੇ।
ਅੱਛਾ, ਮੋਰ ਦੈਨ ਤਿੰਨ ਸੌ ਫੈਮਿਲੀਜ਼।
ਹਾਂਜੀ,
ਤੇ ਇਹ ਸਾਰੇ ਇੱਥੇ ਦੇ ਵਸਨੀਕ ਨੇ ਜਾਂ ਇਹਦੇ ਵਿੱਚ ਆਏ ਨੇ ਨਨਕਾਣਾ ਸਾਹਿਬ ਦੇ ਵਿੱਚ?
ਦੇਖੋ, ਇਹਦੇ ਚ ਨਾ ਸੰਤਾਲੀ ਵੇਲੇ ਤੋਂ ਬਾਅਦ ਤੇ ਕੋਈ ਨਹੀਂ ਰਿਹਾ।
ਅੱਛਾ ਜੀ,
ਬਹੁਤ ਕੁ ਲੁਕੀਆਂ ਫੈਮਲੀਆਂ, ਪੰਜਾਬੀ ਫੈਮਲੀਆਂ ਹੋਣਗੀਆਂ।
ਠੀਕ ਜੀ।
ਅੱਛਾ ਜੀ।
ਅੱਛਾ, ਉਸ ਤੋਂ ਬਾਅਦ ਇਹ ਪਾਰਾ ਚਨਾਰ ਤੋਂ, ਪਿਸ਼ਾਵਰ ਤੋਂ ਕੁਝ ਫੈਮਲੀਆਂ ਨੂੰ ਲਿਆਂਦਾ ਗਿਆ, ਇੱਕ ਦੋ ਫੈਮਲੀਜ਼ ਨੂੰ। ਜਦੋਂ ਉਦੋਂ ਫੈਮਲੀਜ਼ ਆਈਆਂ ਤੇ ਕਿਹਾ ਜਾਂਦਾ ਕਿ ਉਦੋਂ ਬੜਾ ਅਜੀਬ ਜਿਹਾ ਮਾਹੌਲ ਸੀ।
ਅੱਛਾ ਜੀ।
ਉਦੋਂ ਇਹਨਾਂ ਦੇ ਨਾਲ ਇੱਕ ਪੁਲਿਸ ਵਾਲਾ ਹੁੰਦਾ ਸੀ, ਮਤਲਬ ਇਸ ਤਰ੍ਹਾਂ ਦੀ ਸਿਚੁਏਸ਼ਨ ਸੀ ਕਿ ਇਹਨਾਂ ਨੂੰ ਸਿਕਿਉਰ ਕੀਤਾ ਜਾਂਦਾ ਸੀ ਤੇ ਉਹਨਾਂ ਨੇ ਲਿਆ ਕੇ ਪਾਇਆ ਗਿਆ ਕਿ ਗੁਰਦੁਆਰਾ ਸਾਹਿਬ
ਕਿਉਂ, ਮਤਲਬ ਠੀਕ ਸੇਫ ਨਹੀਂ ਸੀ ਜਾਂ ਕਿੱਦਾਂ ਚੱਕਰ ਹੈਗੇ?
ਆ ਸੇਫ ਨਾ ਹੋਣ ਦੀ ਗੱਲ, ਲੋਕਾਂ 'ਚ ਐਕਸੈਪਟੈਂਸ ਨਹੀਂ ਸੀ। ਦੇਖੋ ਜੇ
ਅੱਛਾ, ਪਹਿਲਾਂ ਇਹ ਅਸੈਪਟ ਨਹੀਂ ਕਰਦੇ ਆਪਣੇ ਲੋਕਾਂ ਨੂੰ।
ਸੰਤਾਲੀ ਨੂੰ ਜ਼ਰਾ ਜ਼ਿਹਨ 'ਚ ਰੱਖਣਾ ਚਾਹੀਦਾ, ਉਸ ਤੋਂ ਬਾਅਦ ਬਣਾਈਆਂ ਗਈਆਂ ਕਹਾਣੀਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਜਿਹੜੀਆਂ ਕਹਾਣੀਆਂ ਬਣਾਈਆਂ ਗਈਆਂ, ਉਹ ਇਹ ਕਿਹਾ ਗਿਆ ਕਿ ਸਿੱਖਾਂ ਨੇ ਇੱਥੇ ਦੇ ਬਜ਼ੁਰਗਾਂ ਨੂੰ ਮਾਰਿਆ। ਠੀਕ ਹੈ ਨਾ?
ਅੱਛਾ ਜੀ।
ਜਿਹੜੀ ਅੱਜ ਕਹਾਣੀਆਂ ਸੁਣਦੇ ਆ, ਉਹ ਤੇ ਬੜੀਆਂ ਫਰਕ ਕਹਾਣੀਆਂ ਨੇ ਨਾ, ਲੇਕਿਨ ਉਦੋਂ ਇਹ ਕਿਹਾ ਗਿਆ ਕਿ ਇਹਨਾਂ ਸਿੱਖਾਂ ਨੇ ਮਾਰਿਆ।
ਹਾਂਜੀ।
ਸੋ ਇੱਕ ਸਿੱਖ ਰੂਪ ਦਾ ਇੱਥੇ ਐਕਸੈਪਟੈਂਸ ਉਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਹੁਣ ਹੈ। ਹੁਣ ਤਾਂ ਬਿਲਕੁਲ ਉਹਦੇ ਆਪੋਜ਼ਿਟ ਹੈ। ਸੋ ਉਦੋਂ ਇੱਕ ਦੋ ਫੈਮਿਲੀ ਲਿਆਂਦਾ ਗਿਆ, ਫਿਰ ਦੋ ਚਾਰ ਹੋਈਆਂ, ਫਿਰ ਚਾਰ ਤੋਂ ਛੇ ਹੋਈਆਂ ਤੇ ਹੁਣ ਬਹੁਤ ਸਾਰੀ, ਹੁਣ ਮੋਰ ਦੈਨ ਤਿੰਨ ਸੌ ਫੈਮਿਲੀਜ਼ ਹੈ।
ਅੱਛਾ ਜੀ।
ਤੇ ਇਹ ਇਹਦਾ ਇੱਕ ਅੰਦਰਲਾ ਬਾਜ਼ਾਰ ਹੈ ਜੀ, ਅੰਦਰੂਨ ਬਾਜ਼ਾਰ ਹੈ।
ਇਹ ਅੰਦਰੂਨ ਆ ਜਿਹੜਾ ਇਹ ਆ।
ਹਾਂਜੀ।
ਲਓ ਜੀ, ਆਵਾਜ਼ਾਂ ਮਾਰਨੀਆਂ ਸ਼ੁਰੂ ਕਰ। ਕੀ ਹਾਲ ਚਾਲ ਜੀ? ਠੀਕ ਠਾਕ ਹੋ?
ਸ਼ੁਕਰ ਅੱਲਾਹ ਪਾਕ ਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਨਦੀਮ ਹੈ।
ਇੱਥੇ ਪੈ ਇੱਥੇ ਰਹਿ- ਨਨਕਾਣਾ ਸਾਹਿਬ ਤੋਂ ਹੀ ਆ?
ਜੀ, ਨਨਕਾਣਾ ਸਾਹਿਬ ਦੀ ਹੈ ਜੀ ਰਿਹਾਇਸ਼ ਇੱਥੇ।
ਇੱਥੇ ਰਹਿੰਦੇ ਆ। ਬਹੁਤ ਅੱਛਾ ਲੱਗਾ ਜੀ ਤੁਹਾਨੂੰ ਮਿਲ ਕੇ। ਤੇ ਇੱਕ ਬਹੁਤ ਮੈਨੂੰ ਇਹਨਾਂ ਦੀ ਗੱਲ ਵਧੀਆ ਲੱਗਦੀ ਆ, ਇਹ ਆਪ ਆਵਾਜ਼ ਮਾਰ ਕੇ ਤੇ ਫੇਰ ਇਹ ਗੱਲਬਾਤ ਕਰਦੇ ਨੇ। ਇਹ ਤੇ ਇੱਧਰ ਆ ਇਸ ਸਟਰੀਟ ਦਾ ਫੂਡ, ਤੇ ਆਪਾਂ ਹੁਣ ਜੂਸ ਜ਼ਰੂਰ ਪੀਵਾਂਗੇ ਭਾਈ ਸਾਹਿਬ ਜੀ।
ਅੱਛਾ, ਜੂਸ ਪੀਣਾ ਹੁਣ?
ਹਾਂਜੀ, ਹੁਣ ਜੂਸ ਜ਼ਰੂਰ ਪੀਵਾਂਗੇ।
ਕੀ ਬਾਤ ਹੈ।
ਤੇ
ਅੱਛਾ, ਮੇਰੇ ਨਾ ਇੱਕ ਆਈਡੀਆ ਜ਼ਿਹਨ ਚ ਆਉਂਦੇ। ਹਾਂਜੀ ਹਾਂਜੀ ਹਾਂਜੀ, ਆ ਗਏ ਭਾਜੀ। ਤੇ ਗਾਜਰ ਦਾ ਤੇ ਉਹਦਾ ਮਸੰਮੀ ਦਾ ਇਕੱਠਾ। ਹਾਂਜੀ, ਕਿਉਂ ਨਹੀਂ, ਤੁਸੀਂ ਬੋਲੋ।
ਸਹੀ ਹੈ ਜੀ। ਲਓ ਜੀ ਲਓ, ਭਾਈ ਸਾਹਿਬ ਨਾਲ ਆਵਾਜ਼ ਮਾਰੀ ਜੀ, ਅਸੀਂ ਆਏ। ਇਹ ਲਾ ਲਿਓ ਜੀ। ਹਾਂਜੀ,
ਤਕਰੀਬਨ ਵੀਹ ਪੰਜੀ ਸਾਲ ਤੋਂ ਦੁਕਾਨ ਆ ਜੀ ਇਹ ਜੂਸ ਦੀ।
ਆ ਵਾਹ।
ਪਹਿਲੇ ਅਸੀਂ ਉਹ ਦੁਕਾਨ ਦੇ ਉੱਤੇ ਵੇਚਦੇ ਹੁੰਦੇ ਸੀ ਫੱਟਾ ਲਾ ਕੇ,
ਠੀਕ ਹੈ ਜੀ।
ਅੱਛਾ, ਸਰੀਨਾ ਦੇ ਸਾਹਮਣੇ।
ਮਾਲਟੇ ਦਾ, ਮੌਸਮੀ ਦਾ, ਹਰ ਚੀਜ਼ ਦਾ ਜੂਸ ਬੜਾ ਵਿਕਦਾ ਹੁੰਦਾ ਸੀ। ਡਰਾਈ ਫਰੂਟ ਵੀ ਖੁੱਲਾ ਲਾਉਣਾ।
ਅੱਛਾ ਜੀ।
ਲੇਕਿਨ ਹੁਣ ਦੁਨੀਆਦਾਰੀ ਦੇ ਹਾਲਾਤ ਇੰਜ ਦੇ ਹੋ ਗਏ, ਹੁਣ ਗੌਰਮੈਂਟ ਸਖਤੀ ਕਰਦੀ ਹੈ, ਇਸ ਕਰਕੇ ਹੁਣ ਦੁਕਾਨਾਂ ਦੇ ਅੰਦਰ ਜਿਹੜਾ ਨਾ ਮਾਮਲਾ ਤੇ ਬੜੇ ਸਖਤ ਹੋ ਗਏ।
ਨਹੀਂ, ਸਹੀ ਆ। ਚਲੋ ਰੋਡ ਤੇ ਰੋਡ ਥੋੜਾ ਖਾਲੀ ਵੀ ਚਾਹੀਦਾ ਮੇਰੇ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ।
ਰੋਡ ਤੋਂ ਜੇ ਮਨਾਹੀ ਕਰਦੇ ਆ ਤੇ ਕੋਈ ਮਾੜੀ ਚੀਜ਼ ਨਹੀਂ ਵੈਸੇ।
ਤੇ
ਚਲੋ, ਤੇ ਇਹ ਹੱਥ ਨਾਲ ਮਸ਼ੀਨ।
ਇਹੋ ਜਿਹੀ ਗਾਜਰ ਜਿਹੜੀ ਆ ਪਾਕਿਸਤਾਨ 'ਚ ਆ, ਵੇਖੋ ਨਾ ਰੰਗ ਰੰਗਤ ਦੇਖੋ,
ਹਾਂਜੀ,
ਹਾਏ ਹਾਏ ਹਾਏ, ਹਾਂ, ਬਿਲਕੁਲ ਠੀਕ ਹੈ।
ਰੰਗਤ ਦੇਖੋ ਗਾਜਰ ਦੀ। ਅੱਲਾ ਇਹ ਅੱਲਾ ਦੀ ਕੁਦਰਤ, ਅੱਲਾਹ ਤਾਲਾ ਨੇ ਦੇਖੋ ਕੈਸਾ ਮਾਲ ਤਿਆਰ ਕੀਤਾ।
ਇਹਨੂੰ ਤਾਂ ਫਿਰ ਫਰੇਮ ਹੀ ਕਰਾ ਲੈਣਾ ਚਾਹੀਦਾ ਮੇਰਾ ਖਿਆਲ ਹੈ।
ਇਹ ਜਿਵੇਂ ਜਿਵੇਂ ਠੰਡ ਪੈਂਦੀ।
ਅੱਛਾ, ਹੁਣ ਸਾਨੂੰ ਦੋ ਦੋ ਗਲਾਸ ਜੂਸ ਹੀ ਪਿਆ ਦਿਓ ਸਾਨੂੰ ਫਿਰ।
ਅੱਛਾ ਜੀ, ਤਾਂ ਹੁਣ ਵਿਆਹ ਇਹ ਮੂਵੀ ਬਣ ਰਹੀ ਹੈ ਵੀ ਉੱਥੇ ਜਾ ਕੇ ਦਿਖਾਈਓ ਨਾ।
ਹਾਂ ਆਹੋ, ਇਹ ਵੀ ਦਿਖਾਵਾਂਗੇ।
ਹਾਂਜੀ
ਇਹ ਪੂਰੀ ਦੁਨੀਆ ਵਿੱਚ ਜਾਂਦੀ ਹੈ, ਅੱਜ ਕੱਲ੍ਹ ਤਾਂ ਦੌਰ ਹੀ ਆ ਗਿਆ ਦੁਨੀਆ ਵਾਲਾ।
ਹਾਂਜੀ ਹਾਂਜੀ ਹਾਂਜੀ।
ਕਾਰਡ ਹੱਥ ਨਾਲ ਜੂਸ ਕੱਢ।
ਇਹ ਹੱਥ ਨਾਲ ਜੂਸ ਕੱਢਣ ਵਾਲੀ ਮਸ਼ੀਨ ਆ।
ਇਹ ਬੰਦਾ ਬੈਠ ਖਲੋਤਾ ਜੀ ਮਸਤ ਸ਼ਾਹ, ਇਹਨੇ ਜਨਾਬ ਹੱਥ ਵਾਲੀ ਮਸ਼ੀਨ ਦਾ ਨਹੀਂ ਕੰਮ ਕਰਨਾ। ਇੱਧਰ ਵੱਡੀਆਂ ਮਸ਼ੀਨਾਂ ਤੇ ਮੈਂ ਇਹਨੂੰ ਲਾਗੇ ਨਹੀਂ ਆਉਣ ਦਿੰਦਾ, ਘਸੁੰਨ ਠੋਕਦਾ, ਕਿਉਂਕਿ ਸੁੱਤਾ ਪਿਆ ਕੰਮ ਕਰਦਾ, ਕਿਸੇ ਵੇਲੇ ਗਰਾਰੀ ਖਰਾਬ ਕਰ ਦਿੰਦਾ।
ਸਹੀ ਹੈ ਜੀ, ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਤੇ ਇਹ ਲਓ ਭਾਈ ਸਾਹਿਬ,
ਆ ਲਓ ਜਨਾਬ, ਆ ਵੀ ਲੈ ਲਓ।
ਲਓ ਜੀ, ਇੱਕ ਗਲਾਸ ਇੱਕ ਗਲਾਸ ਕਿੰਨੇ ਦਾ ਪਿਆ ਆਪਾਂ ਨੂੰ?
ਨਹੀਂ, ਇਹ ਤੁਹਾਡਾ ਵੱਧ ਤੁਹਾਡਾ ਖੁੱਲਾ ਬਣਾਇਆ,
ਸੌ ਰੁਪਏ ਦਾ, ਸੌ ਰੁਪਏ ਦਾ।
ਇਹ ਤੁਹਾਡਾ ਜੀ।
ਕਿੰਨੂ ਤੇ ਗਾਜਰ ਮਿਕਸ। ਆ ਲਓ, ਇਹ ਡੇਢ ਡੇਢ ਗਲਾਸ ਤੁਹਾਡਾ ਬਣਾਇਆ ਸੌ ਜੀ।
ਲਿਆਓ ਲਿਆਓ ਲਿਆਓ।
ਵਾਹ ਜੀ ਵਾਹ, ਕੀ
ਉਰੇ
ਵਾਹ ਵਾਹ।
ਬਾਤ ਹੈ।
ਕਰੋ ਜੀ, ਉਰੇ ਕਰੋ। ਇਹ ਵੀ ਨਾਲ ਦੱਸੋ ਵੀ ਡੇਢ ਗਲਾਸ ਸੌ ਦਾ। ਲੈ ਸਰਦਾਰਾ, ਯਾਦ ਕਰੇਗਾ,
ਤੁਸੀਂ ਤੁਸੀਂ ਕਹਿੰਦੇ ਅਸੀਂ ਹੋਰ ਕੁਝ ਖਾਈਏ ਨਾ ਹੁਣ
ਨਹੀਂ ਨਹੀਂ, ਰੱਜ ਕੇ ਪੀਓ।
ਜਿੱਧਰ ਨੂੰ ਅਸੀਂ ਆ ਗਏ ਜੀ, ਇਹ ਗੱਲਾ ਮੰਡੀ ਵਾਲੀ ਸਾਈਡ ਹੈ ਤੇ ਨਨਕਾਣਾ ਸਾਹਿਬ ਦੀ ਗੱਲਾ
ਐ ਕਰਦੇ ਆ। ਠੀਕ ਹੈ ਜੀ।
ਸ਼ਾਇਦ ਖਾਓਗੇ ਤਾਂ ਫੇਰ ਹੀ ਤੁਸੀਂ ਦੁਨੀਆ ਦੇ ਹਲਵਾ ਖਾ ਲਓ।
ਮੰਡੀ।
ਤੂੰ ਚਾਹ ਦਾ ਕੱਪ ਤੁਹਾਨੂੰ ਬਹਿ ਕੇ ਭਾਈ ਮਹਿਮਾਨ ਜੀ ਸਰਦਾਰ ਜੀ।
ਹਾਂਜੀ ਹਾਂਜੀ,
ਵਾਹ ਜੀ ਵਾਹ, ਕੀ ਹਾਲ
ਆਹੋ,
ਕਿਆ ਬਾਤ ਹੈ।
ਚਾਲ ਜੀ? ਠੀਕ ਠਾਕ ਹੋ?
ਠੀਕ ਹੈ, ਠੀਕ ਹੈ।
ਇਹ ਭਾਈ ਸਾਹਿਬ ਆਏ, ਚਾਹ ਪਾਣੀ ਪੁੱਛ ਰਹੇ ਨੇ।
ਹਾਂਜੀ, ਆਓ ਤੁਹਾਨੂੰ ਖੀਰ ਚੈੱਕ ਕਰੀਏ, ਇੱਧਰ ਆਓ ਤੁਹਾਨੂੰ।
ਕੋਈ ਨਹੀਂ ਭਾਈ।
ਉਹ ਯਾਰ ਇੱਧਰ ਮਹਿਮਾਨ ਜੀ ਤੁਸੀਂ ਯਾਰ ਕੋਈ ਸ਼ੈ ਵਿੱਚ ਪਾਈ ਨਹੀਂ ਹੈਗੀ, ਤੁਸੀਂ ਸ਼ਾਇਦ ਖਾ ਕੁਛ ਹੋ ਜਾਏ ਹੁੰਦਾ ਮੈਂ
ਨਹੀਂ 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 ਉਹ ਨਹੀਂ
ਨਹੀਂ ਨਹੀਂ, ਕੋਈ ਨਹੀਂ।
ਆਓ।
ਨਹੀਂ, ਇਦਾਂ ਦਾ ਤੇ ਆਪਾਂ ਵੀ ਨਹੀਂ ਸੋਚਦੇ ਜੀ। ਲਓ ਜੀ, ਲਓ ਜੀ, ਭਾਈ ਸਾਹਿਬ ਪਿੱਛੋਂ ਆਏ ਆਵਾਜ਼ ਮਾਰ ਕੇ ਤੇ ਹੁਣ ਕਹਿੰਦੇ ਤੁਹਾਨੂੰ ਦਿਖਾਵਾਂਗੇ, ਟੇਸਟ ਕਰਾਵਾਂ।
ਇਹ ਪਾ ਕੇ ਕਿੱਦਾਂ ਤੁਸੀਂ?
ਇਹ ਆ ਜੀ, ਇਹ ਇਹ ਪਾਕਿਸਤਾਨ ਦੇ ਵਿੱਚ ਇਹ ਆ ਸਰਦਾਰਾਂ ਦੇ ਨਾਲ ਇਹਨਾਂ ਦਾ ਪਿਆਰ। ਦੇਖ ਲਓ, ਪਿੱਛੋਂ ਆਏ ਨੇ ਭਾਈ ਸਾਹਿਬ ਦੇਖ ਕੇ ਸਰਦਾਰ, ਤੇ ਹੁਣ ਇਹ ਕਹਿੰਦੇ ਕਿ ਟੇਸਟ ਕਰਕੇ ਜਾਓ।
ਵਾਹ ਵਾਹ।
ਹਾਂ ਖਾਓ, ਉਹ ਬੇਟਾ ਕੋਈ
ਵਾਹ ਜੀ ਵਾਹ, ਕੀ ਬਾਤ।
ਤੇ ਭਾਜੀ ਕੀ ਟੇਸਟ ਕਰਾਉਣ ਲੱਗੇ ਹੋ?
ਇਹ ਤੁਹਾਨੂੰ ਖੀਰ ਚੈੱਕ ਕਰਨੀ ਹੈ, ਨਾਲ ਕੁਲਫਾ ਕੁਲਫਾ ਵੀ ਕਹਿੰਦੇ, ਚਮਚੀ ਫੜ ਕੇ ਦੇ।
ਆਹ ਵਾਹ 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 ਵਾਹ।
ਓਏ ਹੋਏ ਹੋਏ ਹੋਏ, ਦੇਖੋ ਜੀ,
ਸੱਲੱਲਾਹੁ ਅਲੈਹਿ।
ਭਾਜੀ ਮੈਨੂੰ ਸਿਰਫ ਖੀਰ ਦੇਣਾ ਬਸ।
ਇਹ ਤਾਂ ਖੀਰ ਤੇ ਪਾ ਕੇ ਚਮਚੀ ਚਮਚੀ ਲਾਓ, ਲਾਓਗੇ ਲਾਓਗੇ ਲਾਓਗੇ। ਖਾਓ,
ਲਓ ਜੀ,
ਵਾਹ ਵਾਹ ਵਾਹ
ਕੋਈ ਗੱਲ ਨਹੀਂ, ਚਮਚੀ ਲਾਓ, ਖਾਓ ਖਾਓ ਖਾਓ, ਦੇਖੋ ਕੀ ਕਹਿੰਦੀ, ਚਮਚੀ ਲਾਓ।
ਵਾਹ।
ਇਹ ਖਾਧੀ ਨਹੀਂ ਹੋਣੀ ਤਾਂ ਕਿਸੇ ਪੇਟਾਂ ਦੇ ਵਿੱਚ ਜਿਹੜਾ ਬਸ ਕਿਸੇ ਮੁਲਕ ਦੀ ਖਾਧੀ ਹੋਈ। ਖਾਓ, ਚਮਚੀ ਇੰਜੋਏ ਕਰੋ ਖਾ ਕੇ, ਠੀਕ ਹੈ।
ਨਿਰਾ ਖੋਆ ਹੀ ਹੈ ਜੀ।
ਹਾਂ, ਖੋਇਆ ਹੀ ਹੈ ਬਸ, ਖਾਓ। ਇਹ ਦੁਕਾਨ ਛੀਦੇ ਮਲੰਗ ਦੀ ਹੈ, ਖਾਓ, ਚੈੱਕ ਕਰੋ।
ਵਾਹ ਜੀ ਵਾਹ, ਕਿਆ ਬਾਤ ਆ, ਕਿਆ ਬਾਤ ਆ ਜੀ ਇਹਨਾਂ ਦੇ ਪਿਆਰ ਦੀ।
ਭਾਜੀ ਕਹਿ ਰਹੇ ਆ ਸ਼ਹੀਦੇ ਮਲੰਗ ਦੀ।
ਹਾਂ, ਛੀਦਾ ਮਲੰਗ।
ਲੋ ਜੀ, ਨਨਕਾਣਾ ਸਾਹਿਬ ਆਣਾ ਤੁਸੀਂ ਤੇ ਸ਼ਹੀਦੇ ਮਲੰਗ ਦਾ ਨਾਂ ਲੈ ਕੇ ਲੱਭਣਾ ਹੈ।
ਹਾਂ ਹਾਂ, ਲੱਭਣਾ ਵੀ ਹੈ ਕਿੱਥੇ ਹੈ।
ਤੇ ਖੀਰ ਤੇ ਇਹ ਅੱਜ ਦੇ ਸੀਜ਼ਨ 'ਚ ਗਾਜਰ ਦਾ ਹਲਵਾ।
ਬੈਠੋ। ਹਾਂ ਹਾਂ।
ਹੂੰ
ਪਰ ਵਾਕਿਆ ਹੀ ਕਾਬਲੇ ਤਾਰੀਫ ਆ, ਇੰਨਾ ਸਵਾਦ, ਨਿਰਾ ਖੋਆ ਹੀ ਆ ਕੇ। ਤੇ ਭਾਈ ਸਾਹਿਬ ਆਏ ਪਿੱਛੋਂ ਬਾਜ ਮਾਰ ਕੇ ਤੇ ਕਹਿੰਦੇ ਟੇਸਟ ਕਰਕੇ ਜਾਓ, ਖਾ ਪੀ ਕੇ ਜਾਓ, ਤੁਸੀਂ ਸਾਡੇ ਮਹਿਮਾਨ ਆਏ ਹੋ। ਤੇ ਇਹ ਆ ਇਹਨਾਂ ਦੀ ਮਹਿਮਾਨ ਨਿਵਾਜੀ।
ਇਹ ਮਜ਼ਾ ਆ ਗਿਆ, ਸਵਾਦ ਆ ਗਿਆ। ਸਵਾਦ ਦੋ ਗੱਲਾਂ ਦਾ, ਇੱਕ ਤੇ ਬਕਾਇਦਾ ਉਸ ਕੁਜ਼ੀਨ ਦਾ ਸਵਾਦ ਆ, ਜਿਹੜੀ ਜਿਹੜੀ ਡਿਸ਼ ਹੈ ਉਹਦਾ, ਤੇ ਦੂਜਾ ਨਨਕਾਣਾ ਸਾਹਿਬ ਦੇ ਲੋਕਾਂ ਦੇ ਬਿਹੇਵੀਅਰ ਹੈ ਕਿ ਤੁਹਾਨੂੰ ਪਿਆਰ ਕਰਦੇ ਆ, ਔਰ ਇਹ ਪਿਆਰ ਜਿਹੜਾ ਹੈ ਨਾ, ਇਹ ਦੁਨੀਆ ਦੇਖਣਾ ਚਾਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਬਹੁਤ ਇੱਥੇ ਆਏ ਆ ਭਾਈ ਸਾਹਿਬ ਜੀ, ਬੜਾ ਸਕੂਨ ਮਿਲ ਰਿਹਾ।
ਅੱਛਾ, ਇੱਕ ਅਹ, ਮਨਦੀਪ, ਜਿਹੜੀ ਗੱਲ ਹੁੰਦੀ ਹੈ ਨਾ ਦੁਨੀਆ ਦੇ ਵਿੱਚ, ਇੱਕ ਪ੍ਰੋਪੋਗੰਡਾ ਕੀਤਾ ਜਾਂਦਾ ਕਿ ਯਾਰ ਪਾਕਿਸਤਾਨ ਨਾ ਜਾਇਓ, ਉੱਥੇ ਫਲਾਣਾ ਹੈ, ਉੱਥੇ ਪ੍ਰੋਬਲਮ ਹੈ, ਉੱਥੇ ਨਫ਼ਰਤ ਹੈ, ਉੱਥੇ ਲੋਕੀ ਜਿਹੜੇ ਆ ਵਿਤਕਰਾ ਕਰਦੇ ਆ, ਹਨਾ। ਇਸ ਗੱਲ ਨੂੰ ਆਹ ਚੀਜ਼ਾਂ ਕੰਡੈਮ ਕਰਦੀਆਂ ਨੇ। ਸਾਡੀ ਵੀਡੀਓ ਘੱਟੋ ਘੱਟ ਦੱਸੇਗੀ ਕਿਵੇਂ ਉਹ ਤੁਸੀਂ ਲਾਈਵ ਸੋ ਜਦੋਂ ਉਹਨਾਂ ਨੇ ਭਾਈ ਦੇ ਨੇ ਸਾਡਾ ਵਿੱਚੋਂ ਬਾਂਹ ਫੜ ਕੇ ਕੀਤਾ, ਹਨਾ।
ਬਿਲਕੁਲ, ਹਾਂ ਬਿਲਕੁਲ, ਬਾਂਹ ਫੜ ਕੇ।
ਸਾਡਾ ਤੇ ਕੋਈ ਮੂਡ ਵੀ ਨਹੀਂ ਸੀ ਖਾਣ ਦਾ, ਕਿਉਂਕਿ ਅਸੀਂ ਅੱਗੇ ਜੂਸ ਪੀ ਕੇ ਆਏ ਤਾਂ ਰੱਜੇ ਸਾਂ, ਲੇਕਿਨ ਉਹਨਾਂ ਨੇ ਫੇਰ ਵੀ ਸਾਨੂੰ ਕਿਹਾ ਯਾਰ ਤੁਸੀਂ ਕੁਝ ਖਾਓ।
ਬਿਲਕੁਲ ਜੀ। ਹੂੰ ਬਿਲਕੁਲ ਜੀ, ਬਿਲਕੁਲ। ਤੇ ਇਹ ਯਾਰ ਇੱਕ ਨਾ ਸਾਡੇ ਵਿੱਚ ਖੌਫ ਜਿਹਾ ਹੀ ਆ, ਜਿੱਦਾਂ ਕਿ ਪਾਕਿਸਤਾਨ ਜਾਣਾ ਸੇਫ ਨਹੀਂ ਆ, ਪਰ ਇੱਥੇ ਆਓ, ਜੋ ਪਿਆਰ ਇੱਥੇ ਆ ਕੇ ਮਿਲਦਾ, ਮੈਂ ਕਹਿੰਦਾ ਦੁਨੀਆ ਦੇ ਕਿਤੇ ਵੀ ਨਹੀਂ ਮਿਲਦਾ। ਬਹੁਤ ਪਿਆਰ ਕਰਦੇ ਨੇ, ਬਹੁਤ ਇੱਜ਼ਤ ਕਰਦੇ ਨੇ, ਜਦੋਂ ਵੀ ਕੋਈ ਆਉਂਦਾ ਬਹੁਤ ਇੱਜ਼ਤ ਕਰਦੇ ਨੇ।
ਬਿਲਕੁਲ ਜੀ।
ਤੇ ਹੁਣ ਆਪਾਂ ਤੁਹਾਨੂੰ ਸਿੱਖਾਂ ਦੇ ਕਾਰੋਬਾਰ ਦਿਖਾਵਾਂਗੇ ਨਨਕਾਣਾ ਸਾਹਿਬ ਦੇ ਵਿੱਚ, ਕੀ ਆ ਉਹਨਾਂ ਦੇ ਰੁਜ਼ਗਾਰ, ਕਿਹੋ ਜਿਹੇ ਉਹਨਾਂ ਦੇ ਕੰਮਕਾਰ ਨੇ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਬਿਜ਼ਨਸ ਚੱਲਦਾ, ਤੇ ਬਹੁਤ ਸਾਰੀਆਂ ਗੱਲਾਂ ਕਰਾਂਗੇ ਅੱਜ ਉਹਨਾਂ ਨਾਲ। ਤੇ ਇਹ ਆ ਕੁਛ ਇੱਧਰ ਵੀ ਦੁਕਾਨ ਆ ਜਿਹੜੀ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਵੀ ਸਰਦਾਰ ਵੀਰ ਦੀ ਆ, ਇੱਧਰਲੀ ਸਾਈਡ ਆ। ਤੇ ਆਓ ਹੁਣ ਚੱਲਦੇ ਆ ਆਪਾਂ ਉਹਨਾਂ ਕੋਲ ਹੀ ਤੇ ਉਹਨਾਂ ਕੋਲ ਹੀ ਮਿਲਦੇ ਆ ਉਹਨਾਂ ਨੂੰ। ਲਓ ਜੀ, ਤੇ ਆਪਾਂ ਇਹਨਾਂ ਭਾਈ ਸਾਹਿਬ ਤੋਂ ਆਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਆਇਆਂ ਨੂੰ, ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਆਪ ਜੀਆਂ ਨੂੰ ਜੀ ਆਇਆਂ ਨੂੰ।
ਧੰਨਵਾਦ ਜੀ ਬਹੁਤ ਬਹੁਤ। ਆਪ ਜੀ ਦਾ ਸ਼ੁਭ ਨਾਮ ਜੀ?
ਮੇਰਾ ਨਾਮ ਸਰਦਾਰ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਕਿੰਨੇ ਟਾਈਮ ਤੋਂ ਨਨਕਾਣਾ ਸਾਹਿਬ ਦੇ ਵਿੱਚ ਰਹਿ ਰਹੇ ਹੋ?
ਅਸੀਂ ਸਾਡੇ ਵੱਡੇ ਜਿਹੜੇ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਇੱਥੇ ਆ ਕੇ ਰਿਪਲੇਸ ਹੋਏ।
ਜੀ, ਉਦੋਂ ਤੋਂ ਤੁਸੀਂ ਕੀ ਕੰਮਕਾਰ ਕਰਦੇ ਹੋ?
ਉਦੋਂ ਤੋਂ ਸਾਡਾ ਕੁਝ ਕਨਫੈਕਸ਼ਨਰੀ ਦਾ ਕੰਮ ਸੀ,
ਜੀ।
ਕਾਸਮੈਟਿਕ ਦਾ ਹੈ, ਹੋਲਸੇਲ ਦਾ ਸਾਡਾ ਇੱਥੇ ਕੰਮ ਹੈ। ਇਸ ਤੋਂ ਇਲਾਵਾ ਸਾਡੇ ਆਯੁਰਵੈਦਿਕ ਕਲੀਨਿਕਸ ਨੇ ਇੱਥੇ ਜੀ।
ਜੀ। ਤੇ ਕਿਸ ਤਰ੍ਹਾਂ ਦੀ ਜ਼ਿੰਦਗੀ ਆ ਤੁਹਾਡੀ ਇੱਥੇ? ਆਪਾਂ ਆਪਾਂ ਅਕਸਰ ਨਾ, ਮੈਂ ਤੁਹਾਨੂੰ ਖੁੱਲ੍ਹ ਕੇ ਗੱਲ ਕਰਨਾ ਚਾਹਾਂਗਾ, ਕਿਉਂਕਿ ਅਕਸਰ ਜਿਹੜੇ ਇੰਡੀਆ ਦੇ ਵਿੱਚ ਆ ਸਾਡੇ ਜਾਂ ਬਾਹਰ ਐਨ ਆਰ ਆਈ ਆ ਜਿੰਨੇ ਵੀ, ਉਹ ਜਾਣਨਾ ਚਾਹੁੰਦੇ ਆ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਰਹਿੰਦੇ ਆ ਕਿਹਨਾਂ ਹਾਲਾਤਾਂ ਦੇ ਵਿੱਚ ਰਹਿੰਦੇ ਆ ਜਾਂ ਕਿੱਦਾਂ ਦੀ ਜ਼ਿੰਦਗੀ ਬਤੀਤ ਕਰਦੇ ਆ, ਜਾਂ ਉਹਨਾਂ ਨੂੰ ਕਿਹਨਾਂ ਤੰਗੀਆਂ, ਮੁਸ਼ਕਲਾਂ, ਪਰੇਸ਼ਾਨੀਆਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ ਜੀ, ਜਿੱਥੇ ਆਪਾਂ ਰਹਿੰਦੇ ਹਾਂ ਸ੍ਰੀ ਨਨਕਾਣਾ ਸਾਹਿਬ, ਇਹ ਪੰਜਾਬ ਹੈ ਔਰ ਪੰਜਾਬ ਦੇ ਵਿੱਚ ਸੈਂਟਰਲ ਪੰਜਾਬ ਹੈ।
ਜੀ।
ਇੱਥੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਸਥਾਨ ਵੀ ਇੱਥੇ, ਬਾਕੀ ਪਾਵਨ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦਾ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਥਾਨ ਲਾਹੌਰ ਦੇ ਵਿੱਚ ਪਾਏ ਜਾਂਦੇ ਨੇ ਸੈਂਟਰਲ ਪੰਜਾਬ 'ਚ।
ਜੀ। ਜੀ।
ਇੱਥੇ ਤੇ ਆਪਾਂ ਬਹੁਤ ਅਮਨ ਨਾਲ, ਸ਼ਾਂਤੀ ਨਾਲ, ਪਿਆਰ ਨਾਲ ਅਹ, ਰਹਿੰਦੇ ਆ ਤੇ ਬੜੀ ਚੜ੍ਹਦੀ ਕਲਾ ਇੱਥੇ ਸਿੰਘਾਂ ਦੀ।
ਕਿੰਨਾ, ਕਿਉਂਕਿ ਅਕਸਰ ਨਾ ਇੱਕ ਸਵਾਲ ਜ਼ਰੂਰ ਆਉਂਦਾ ਜਦੋਂ ਵੀ ਆਪਾਂ ਪਾਕਿਸਤਾਨ ਆਉਂਦੇ ਆ। ਹੁਣੇ ਮੈਂ ਆਇਆ ਤੇ ਮੇਰੀ ਘਰੋਂ ਵਾਈਫ ਦਾ ਹੀ ਮੈਸੇਜ ਆਇਆ, ਮੈਂ ਚਲੋ ਖੁੱਲ੍ਹ ਕੇ ਦੱਸ ਦਿੰਦਾ, ਕੋਈ ਹਨਾ ਆਪਾਂ ਨੂੰ ਹੈ ਨਹੀਂ, ਤੇ ਉਹ ਕਹਿੰਦੀ ਬੀ ਸੇਫ, ਕੀ ਸੇਫ ਰਹੋ ਉੱਥੇ ਹਨਾ, ਕਿ ਤੁਹਾਡੀ ਇੱਥੇ ਵੇਟ ਕਰ। ਪਰ ਮੈਂ ਕਿਤੇ ਨਾ ਕਿਤੇ ਚੀਜ਼ ਨਾਲ ਐਗਰੀ ਨਹੀਂ ਕਰਦਾ ਉਹਨਾਂ ਨਾਲ।
ਅ, ਦੇਖੋ ਤੁਸੀਂ, ਅ, ਤੁਹਾਨੂੰ ਕਿੰਨੇ ਦਿਨ ਹੋ ਗਏ ਨੇ ਆਇਆ ਇੱਥੇ?
ਮੈਨੂੰ ਹੋ ਗਏ ਨੇ ਤੇ ਤੀਜਾ ਦਿਨ ਆ ਜੀ ਅੱਜ।
ਤੀਜਾ ਦਿਨ ਹੈ। ਤਿੰਨ ਦਿਨ ਚ ਤੁਸੀਂ ਲੋਕਲ ਕਮਿਊਨਿਟੀ ਦਾ ਕਿੰਨਾ ਕੁ ਅ, ਪਿਆਰ ਫੀਲ ਕੀਤਾ?
ਮੈਂ ਇਹੀ ਰਿਪਲਾਈ ਉਹਨਾਂ ਨੂੰ ਮੈਸੇਜ 'ਚ ਕੀਤਾ ਕਿ ਮੈਂ ਕਿਹਾ ਇਹ ਲੋਕ ਬਹੁਤ ਪਿਆਰ ਕਰਦੇ ਨੇ।
ਹਾਂ, ਇਹ ਚੀਜ਼ ਹੈ। ਇੱਕ ਇੱਕ ਮੀਡੀਆ, ਇੱਕ ਹਕੀਕਤ ਹੈ।
ਹਾਂਜੀ,
ਉਹ ਜਿਹੜਾ ਮੀਡੀਆ ਪ੍ਰੋਪੋਗੰਡਾ ਕਰਦਾ ਹੈ, ਅਗਰ ਮੀਡੀਆ ਪ੍ਰੋਪੋਗੰਡਾ ਕਰਨਾ ਬੰਦ ਕਰਦਾ ਹੈ ਨਾ, ਤੇ ਸਾਡੇ ਸਿੰਘ ਵੀਰ ਆਪਣਾ ਵਿਰਸਾ ਵੇਖਣ ਆਉਣ।
ਬਿਲਕੁਲ। ਹਾਂਜੀ, ਸਹੀ ਗੱਲ ਹੈ ਜੀ।
ਸਾਡਾ ਇੱਥੇ ਵਿਰਸਾ ਇੱਥੇ ਹੈ, ਸਾਡੇ ਸਾਡਾ ਮੁੱਢ ਇੱਥੇ ਹੈ।
ਬਿਲਕੁਲ ਜੀ।
ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੋਂ ਵੱਡਾ ਤੇ ਕੁਝ ਨਹੀਂ ਹੋ ਸਕਦਾ।
ਜਨਮ ਸਥਾਨ, ਬਿਲਕੁਲ ਜੀ।
ਤੇ ਇਹ ਪ੍ਰੋਪੋਗੰਡਾ ਬਿਲਕੁਲ ਨਹੀਂ ਹੋਣਾ ਚਾਹੀਦਾ। ਇੱਥੇ ਸ- ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਹਾਂਜੀ।
ਹੋਰ ਜਿਹੜੇ ਸਾਡੇ ਹੈ ਨੇ ਤਿਉਹਾਰ, ਉਹ ਸੈਲੀਬ੍ਰੇਟ ਕੀਤੇ ਜਾਂਦੇ ਨੇ। ਅਹ ਔਰ ਜਿੰਨੇ ਸਾਡਾ ਡਾਇਸਪੋਰਾ ਆਂਦਾ, ਹਿੰਦੁਸਤਾਨੀ ਸਾਡੇ ਵੀਰ ਆਉਂਦੇ ਨੇ, ਉਹ ਇੱਥੋਂ ਜਦੋਂ ਵਾਪਸੀ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕਦੇ ਸੁਣਿਓ ਤੇ ਹਕੀਕਤ ਉਹੀ ਹੈ, ਇੱਥੇ ਬਹੁਤ ਸੇਫ ਹੈ ਮਾਹੌਲ ਔਰ ਸਿੰਘਾਂ ਦੀ ਚੜ੍ਹਦੀ ਕਲਾ ਹੈ।
ਹਾਂਜੀ। ਮੈਂ ਕਿਹਾ ਹਾਂਜੀ ਜੀ।
ਇਹ ਕਹਾਂਗਾ ਤੁਹਾਨੂੰ।
ਤੇ ਤੁਸੀਂ ਬਹੁਤ ਭਾਗਾਂ ਵਾਲੇ ਹੋ, ਨਨਕਾਣਾ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਉਸ ਜਗ੍ਹਾ ਤੇ ਤੁਸੀਂ ਰਹਿੰਦੇ ਹੋ।
ਬਹੁਤ। ਬਿਲਕੁਲ ਜੀ, ਕੋਈ ਸ਼ੱਕ ਨਹੀਂ। ਜਿਵੇਂ ਮੁਸਲਮ ਧਰਮ ਦੇ ਵਿੱਚ ਮੱਕਾ ਸ਼ਰੀਫ ਨੂੰ ਇੱਕ ਅਹਿਮੀਅਤ ਹਾਸਲ ਹੈ, ਐਵੇਂ ਸਿੱਖ ਧਰਮ ਦੇ ਵਿੱਚ ਸਿੱਖਾਂ ਦਾ ਮੱਕਾ ਤੁਸੀਂ ਗੁਰਦੁਆਰਾ ਸ੍ਰੀ ਜਨਮ ਸਥਾਨ ਨੂੰ ਜਿਹੜਾ।
ਹਾਂਜੀ ਜੀ। ਤੇ ਜਿੱਦਾਂ ਜਿਹੜੇ ਇੱਥੇ ਮੁਸਲਿਮ ਵੀਰ ਆ, ਉਹਨਾਂ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਕੋਈ?
ਨਹੀਂ ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਬਲਕਿ ਉਹ ਸਾਡੇ ਵਾਸਤੇ ਸਟੈਂਡ ਲੈਂਦੇ ਨੇ, ਸਪੋਰਟ ਕਰਦੇ ਨੇ।
ਸਪੋਰਟ ਕਰਦੇ ਨੇ ਜੀ। ਤੇ ਭਾਈ ਸਾਹਿਬ ਤੋਂ ਸੁਣ ਕੇ ਸਾਰੀਆਂ ਗੱਲਾਂ ਬਹੁਤ ਦਿਲ ਨੂੰ ਸਕੂਨ ਮਿਲਿਆ ਤੇ ਬਹੁਤ ਵਧੀਆ ਲੱਗਾ ਇਹਨਾਂ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ। ਆਓ ਜੀ, ਹੁਣ ਆਪਾਂ ਅਗਲੇ ਵੀਰ ਕੋਲ ਚੱਲਦੇ ਆਂ ਤੇ ਉਹਨਾਂ ਨੂੰ ਪੁੱਛਦੇ ਆਂ ਤੇ ਉਹਨਾਂ ਦਾ ਕਿੱਦਾਂ ਚੱਲਦਾ ਜੀ ਇੱਥੇ ਸਾਰਾ ਕੁਝ। ਵਾਹ ਜੀ ਵਾਹ, ਕਿਆ ਬਾਤ ਹੈ। ਲਓ ਜੀ ਲਓ, ਸਰਦਾਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਠੀਕ ਹੋ?
ਠੀਕ ਠਾਕ ਜੀ?
ਸਭ ਵਧੀਆ,
ਆ ਭਾਈ ਫੜ। ਹੋਰ ਠੀਕ ਠਾਕ ਭਾਈ ਹਾਲ ਲਾ ਲਿਓ, ਤੁਹਾਡੇ ਨਾਲ ਕਰਦੇ ਆਂ ਥੋੜੀਆਂ ਗੱਲਾਂ ਬਾਤਾਂ।
ਸ਼ੁਕਰ ਹੈ ਮਾਲਕ।
ਤੇ ਭਾਈ ਸਾਹਿਬ ਨੇ ਇੱਥੇ ਇਹਨਾਂ ਦੀ, ਇਹ ਭਾਈ ਆਪਣੀ ਸ਼ੋਪ ਹੈ ਜੀ?
ਹਾਂਜੀ, ਆਪਣੀ ਹੈ, ਸ਼ੁਰੂ ਤੋਂ ਇਹ ਦੁਕਾਨ ਸਾਡੀ ਆਪਣੀ ਹੈ। ਅੰਦਰ ਸਾਡਾ ਅਹ, ਅੱਜ ਤੋਂ ਤੁਸੀਂ ਕੋਈ ਪੰਜਾਹ ਸਾਲ ਪਿੱਛੇ ਚੱਲ ਜਾਓ, ਉਸ ਟਾਈਮ ਅਸੀਂ ਇਹ ਸ਼ਾਪ ਦਾਦਾ ਜੀ ਨੇ ਖਰੀਦੀ ਸੀ, ਠੀਕ ਹੈ।
ਅੱਛਾ, ਦਾਦਾ ਜੀ ਦੇ ਟਾਈਮ ਦੀ ਹੈ
ਹਾਂ, ਦਾਦਾ ਜੀ ਦੇ ਟਾਈਮ ਦੀ ਇਹ ਸ਼ਾਪ ਹੈ। ਫਿਰ ਉਸ ਤੋਂ ਬਾਅਦ ਮੇਰੇ ਵਾਲਦ ਸਾਹਿਬ ਚਲਾਉਂਦੇ ਰਹੇ, ਉਸ ਤੋਂ ਬਾਅਦ ਮੇਰੇ ਚਾਰ ਚਾਚੂ ਨੇ, ਉਹ ਚਲਾਉਂਦੇ ਰਹੇ, ਉਸ ਤੋਂ ਬਾਅਦ ਮੇਰੇ ਵੱਡੇ ਭਾਈ ਨੇ, ਉਹ ਹੁਣ ਆਖਰ ਵਾਲਾ ਮੈਂ ਇਸ ਸ਼ਾਪ ਤੇ ਬੈਠਾ ਹਾਂ।
ਜੀ। ਜੀ। ਅੱਛਾ, ਆਖਰ ਤੱਕ।
ਸ਼ੁਰੂ ਤੋਂ ਸਾਡੀ ਦੁਕਾਨ ਇਹੀ ਚੱਲ ਰਹੀ ਔਰ ਇਸ ਤੋਂ ਅਸੀਂ ਬਹੁਤ ਅੱਗੇ ਚਲੇ ਗਏ।
ਅੱਛਾ ਜੀ,
ਇਹ ਸਾਡੇ ਵਾਸਤੇ ਇੱਕ ਕੀਮਤੀ ਖਜ਼ਾਨਾ ਹੈ।
ਚਲੋ ਜੀ।
ਹਾਂਜੀ।
ਤੇ ਕਿੱਦਾਂ ਦੀ ਇੱਥੇ ਜ਼ਿੰਦਗੀ ਤੁਸੀਂ ਬਤੀਤ ਕਰਦੇ ਹੋ ਪਾਕਿਸਤਾਨ ਦੇ ਵਿੱਚ? ਕਿਉਂਕਿ ਆਪਣੇ ਜਿਹੜੇ ਬਾਹਰ ਐਨ ਆਰ ਆਈ ਆ, ਪੰਜਾਬੀ ਇੰਡੀਆ ਦੇ ਆ, ਜੋ ਬਹੁਤ ਸਿੱਖਾਂ ਦਾ ਬਹੁਤ ਹਮਦਰਦੀ ਨੇ, ਬਹੁਤ ਦੁੱਖ ਰੱਖਦੇ ਨੇ, ਉਹ ਜਾਣਨਾ ਚਾਹੁੰਦੇ ਆ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਨੇ।
ਹਾਂਜੀ ਹਾਂਜੀ ਹਾਂ ਹਾਂ ਦੇਖੋ, ਛੋਟੀਆਂ ਮੋਟੀਆਂ ਗੱਲਾਂ ਨਾ ਸ਼ਹਿਰਾਂ 'ਚ, ਪਿੰਡਾਂ 'ਚ ਇਹ ਆਂਦੀਆਂ ਰਹਿੰਦੀਆਂ ਨੇ। ਛੋਟੀਆਂ ਮੋਟੀਆਂ ਗੱਲਾਂ ਇਹ ਜਿੱਥੇ ਤੁਸੀਂ ਰਹੋਗੇ ਨਾ, ਉਹ ਜ਼ਿੰਦਗੀ ਦੇ ਨਾਲ ਨਾਲ ਨੇ, ਉਹ ਤੁਸੀਂ ਅਹ, ਉਹਨੂੰ ਫੇਸ ਕਰੋਗੇ, ਠੀਕ ਹੈ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਔਰ ਅਗਰ ਤੁਸੀਂ ਵੱਡੀ ਪ੍ਰੋਬਲਮ ਵੇਖੋ ਤੇ ਅੱਜ ਤੀਕਰ ਕੋਈ ਨਹੀਂ ਹੋਈ, ਸਪੈਸ਼ਲੀ ਨਨਕਾਣਾ ਸਾਹਿਬ 'ਚ ਤੇ ਕੋਈ ਨਹੀਂ ਔਰ ਬਾਹਰ ਵੀ ਕੁਛ ਨਹੀਂ ਹੈ।
ਅੱਛਾ, ਕੋਈ।
ਟੂਰਿਜ਼ਮ ਆਂਦੀ ਹੈ ਇੱਥੇ, ਵਿਜ਼ਿਟ ਕਰਦੀ ਹੈ, ਨਾਰਥਰਨ ਏਰੀਆ ਸਾਈਡ ਵੱਲ ਜਾਂਦੀ ਹੈ, ਇੱਥੇ ਪਾਕਿਸਤਾਨ ਦੇ ਜਿੰਨੇ ਗੁਰਦੁਆਰਾ ਸਾਹਿਬ ਹੈ ਉਧਰ ਵਿਜ਼ਿਟ ਕਰਦੀ ਹੈ, ਤੁਹਾਨੂੰ ਫੁੱਲ ਪ੍ਰੋਟੋਕੋਲ ਮਿਲੇਗਾ, ਕੋਈ ਇਸ਼ੂ ਨਹੀਂ ਹੈ।
ਹਾਂਜੀ। ਹਾਂ, ਬਿਲਕੁਲ ਬਿਲਕੁਲ ਜੀ।
ਮੈਂ ਤੇ ਕਹਿੰਦਾ ਕਿ ਜਿੰਨੀ ਸੰਗਤ ਹੈ ਨਾ ਉਹ ਆਵੇ, ਬਲਕਿ ਉਹ ਜਦੋਂ ਇੱਥੇ ਆਏਗੀ ਨਾ ਤੇ ਉਹ ਆਪ ਕਹਿਣਗੇ ਕਿ ਜਿੰਨਾ ਪਿਆਰ ਸਾਨੂੰ ਇੱਥੇ ਮਿਲਿਆ, ਸਾਨੂੰ ਆਪਣੇ ਵੀ ਸ਼ਹਿ- ਅ, ਉੱਥੇ ਨਹੀਂ ਮਿਲਦਾ, ਆਪਣੇ ਇਸ ਮੁਲਕ 'ਚ ਵੀ ਨਹੀਂ ਮਿਲਦਾ।
ਫਿਰ ਪਤਾ ਮੈਨੂੰ ਪੁੱਛਿਓ ਜੀ, ਮੈਂ ਤਿੰਨ ਦਿਨ ਹੋ ਗਏ ਆ, ਜਿੱਥੇ ਜਿੱਥੇ ਵੀ ਜਾਈਦਾ ਉੱਥੇ ਪਿਆਰ ਮਿਲਦਾ, ਉੱਥੇ ਰੋਟੀ ਪਾਣੀ ਪੁੱਛਦੇ, ਚਾਹ ਪਾਣੀ ਪੁੱਛਦੇ।
<laughs> ਹਾਂ, ਇੱਥੇ ਅ, ਇਹ
ਹੁਣ ਬਾਜ਼ਾਰ ਗਏ ਸੀ, ਉੱਥੇ ਵੀ ਉਹਨਾਂ ਨੇ ਧੱਕੇ ਨਾਲ ਉਹ ਖੀਰ ਵਗੈਰਾ, ਖੋਇਆ ਵਗੈਰਾ ਖਵਾਇਆ ਤੇ ਬਾਅਦ 'ਚ ਪੈ
ਇਦਾਂ ਹੀ ਹੈ, ਇਦਾਂ ਹੀ। ਹਾਂ, ਅੱਛਾ, ਬਹੁਤ ਰਿਸਪੈਕਟ, ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ। ਸਪੈਸ਼ਲੀ ਤੁਸੀਂ ਲਾਹੌਰ ਚਲੇ ਜਾਓ, ਇਸਲਾਮਾਬਾਦ ਚਲੇ ਜਾਓ, ਇਹ ਸਪੈਸ਼ਲੀ ਜਿਹੜੀ ਸਾਡੀ ਪੱਗ ਹੈ ਨਾ, ਇਹਦੀ ਬਹੁਤ ਰਿਸਪੈਕਟ ਕਰਦੇ ਨੇ ਲੋਕ, ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ।
ਹਾਂਜੀ, ਬਹੁਤ ਰਿਸਪੈਕਟ ਕਰ
ਚਾਹੇ ਅਸੀਂ ਪ- ਪਾਕਿਸਤਾਨ 'ਚ ਹੋਈਏ, ਚਾਹੇ ਬਾਹਰ ਹੋਈਏ, ਇਹਦੀ ਬੜੀ ਜ਼ਿਆਦਾ ਰਿਸਪੈਕਟ ਹੈ।
ਜੀ।
ਹਾਂਜੀ, ਤੇ ਹੋਰ ਤੇ ਅਸੀਂ ਅ, ਸੰਗਤਾਂ ਨੂੰ ਇਹ ਕਵਾਂਗੇ ਕਿ ਈਜ਼ੀਲੀ ਆਓ, ਦਰਸ਼ਨ ਦੀਦਾਰੇ ਕਰੋ, ਗੁਰਦੁਆਰਾ ਸਾਹਿਬ ਆਓ ਤੇ ਤੁਸੀਂ ਵਿਜ਼ਿਟ ਕਰੋਗੇ ਔਰ ਤੁਸੀਂ ਪਾਕਿਸਤਾਨ ਵਿਜ਼ਿਟ ਕਰੋਗੇ, ਮੈਂ ਕਹਿੰਦਾ ਕਿ ਤੁਹਾਨੂੰ ਇੰਨਾ ਪਿਆਰ ਕਿੱਥੋਂ ਵੀ ਨਹੀਂ ਮਿਲਣਾ ਜਿਹੜਾ ਇੱਥੇ ਤੁਹਾਨੂੰ ਮਿਲੇਗਾ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਪੂਰਾ ਸੇਫ ਨੇ ਆਪਣੇ, ਕਿਉਂਕਿ ਫਿਕਰ ਫਿਕਰ ਕਰਦੇ ਆ ਆਪਣਿਆਂ ਦਾ, ਹਮੇਸ਼ਾ ਫਿਕਰ ਹੁੰਦਾ ਹਨਾ ਜੀ।
ਬਹੁਤ ਬਹੁਤ ਜ਼ਿਆਦਾ ਸੇਫ ਹੈ ਤਾਂ ਇਦਾਂ ਹੀ ਹੈ, ਇਦਾਂ ਹੀ।
ਜਦੋਂ ਆਪਾਂ ਘੱਟ ਗਿਣਤੀ ਦੇ ਵਿੱਚ ਹੋਈਏ, ਮਤਲਬ ਆਪਾਂ ਬਹੁਤ ਘੱਟ ਗਿਣਤੀ ਦੇ ਵਿੱਚ ਆ ਤੇ ਘੱਟ ਗਿਣਤੀ ਵਾਲਿਆਂ ਨੂੰ ਹਮੇਸ਼ਾ ਧੱਕਾ ਕੀਤਾ ਜਾਂਦਾ ਜਾਂ ਕੁਛ ਨਾ ਕੁਛ, ਪਰ ਫਿਰ ਵੀ ਸਾਡਾ ਦਿਲ ਆ ਕਿ ਇੱਕ ਵਾਰੀ ਤੁਹਾਡੇ ਕੋਲ ਆਈਏ, ਤੁਹਾਨੂੰ ਪੁੱਛੀਏ ਤੁਹਾਡੇ ਹਾਲ ਚਾਲ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਤੁਸੀਂ ਰਹਿ ਰਹੇ ਹੋ, ਕਿਹਨਾਂ ਪਰੇਸ਼ਾਨੀਆਂ ਦਿੱਕਤਾਂ ਦਾ ਤੁਸੀਂ ਸਾਹਮਣਾ ਕਰ ਰਹੇ ਹੋ।
ਹੂੰ ਹਾਂਜੀ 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 ਹਾਂ, ਸਪੈਸ਼ਲੀ
ਇਹ ਸਾਡਾ ਫਰਜ਼ ਬਣਦਾ ਭਾਜੀ।
ਹਾਂਜੀ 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 ਇਦਾਂ ਹੀ।
ਇਹ
ਸਪੈਸ਼ਲੀ ਜਿਹੜੀ ਸਾਡੀ ਇਸ ਟਾਈਮ ਦੀ ਸੀਐਮ ਪੰਜਾਬ ਹੈ ਨਾ, ਤੁਸੀਂ ਮੰਨਦੇ ਨਹੀਂ ਮੰਨਦੇ, ਉਹਨਾਂ ਦੀ ਤੁਸੀਂ ਕੋਈ ਵਲੌਗ ਵੇਖੋ ਜਾਂ ਉਹਨਾਂ ਦੀ ਇੰਟਰਵਿਊ ਵੇਖੋ, ਉਹ ਤੇ ਕਹਿੰਦੀ ਕਿ ਸ- ਸਰਦਾਰ ਬੰਦੇ ਨੇ ਨਾ, ਉਹ ਮੇਰੇ ਸਿਰ ਦਾ ਤਾਜ ਨੇ।
ਹਾਂਜੀ ਜੀ। ਅੱਛਾ ਜੀ।
ਉਹ ਇੰਨੀ ਰਿਸਪੈਕਟ ਕਰਦੇ ਨੇ। ਮਤਲਬ ਇੱਥੇ ਹਾਂ, ਮਰੀਅਮ ਮਰੀਅਮ ਨਵਾਜ਼ ਜਿਹੜੀ ਨੇ, ਉਹਨਾਂ ਬਹੁਤ ਜ਼ਿਆਦਾ ਇੱਥੇ ਰਿਸਪੈਕਟ ਕਰਦੇ ਨੇ।
ਮਰੀਅਮ ਕੀ ਨਾਮ ਉਹਨਾਂ ਦਾ? ਮਰੀਅਮ, ਹਾਂ, ਮਰੀਅਮ ਨਵਾਜ਼।
ਤੇ ਇਸ ਤੋਂ ਇਲਾਵਾ ਉਹ ਮਤਲਬ ਜਿੱਥੇ ਵੀ ਪ੍ਰੋਗਰਾਮ ਹੋਵੇ, ਸਾਡਾ ਮਜ਼ਹਬੀ ਇਵੈਂਟ ਹੋਵੇ, ਫੈਸਟੀਵਲ ਹੋਵੇ, ਉੱਥੇ ਉਹ ਪਹੁੰਚ ਜਾਂਦੀ, ਉਹਨਾਂ ਨਾਲ ਬਹਿੰਦੀ ਹੈ।
ਹਾਂਜੀ ਹਾਂਜੀ, ਠੀਕ। ਤੇ ਜਿਹੜੇ ਅੱਛਾ ਜੀ
ਮਤਲਬ ਕੋਈ ਐਸਾ ਨਹੀਂ ਕਿ ਉਹ ਸੀਐਮ ਹੈ, ਉਹ ਇਹਦਾ ਨਹੀਂ ਹੋਏਗੀ, ਇਦਾਂ ਨਹੀਂ ਬਹੇਗੀ ਕਿਸੇ ਨਾਲ।
ਜੀ
ਬਹੁਤ ਪਿਆਰ ਮਿਲਦਾ ਹੈ, ਸਭ ਨੂੰ ਬਹੁਤ ਪਿਆਰ ਮਿਲਦਾ।
ਜੀ। ਤੇ ਜਿਹੜੇ ਇੱਥੇ ਲੋਕਲ ਜਿੱਦਾਂ ਮੁਸਲਿਮ ਵੀਰ ਆ, ਉਹਨਾਂ ਦਾ ਤੁਹਾਡੇ ਨਾਲ ਕਿਸ ਤਰ੍ਹਾਂ ਤਾਲੁਕਾਤ ਨਾਲ ਕੋਈ ਵਿਤਕਰਾ ਵਗੈਰਾ ਕੋਈ ਹੁੰਦਾ, ਇਸ ਤਰ੍ਹਾਂ ਦਾ ਕੁਝ ਹੈ?
ਹਾਂਜੀ ਹਾਂਜੀ। ਦੇਖੋ, ਮੈਂ ਅਹ, ਸਿੱਖ ਫੈਮਿਲੀ ਤੋਂ ਹਾਂ, ਠੀਕ ਹੈ।
ਹਾਂਜੀ।
ਮੇਰੇ ਅ, ਕਮ ਸ ਕਮ ਸੱਤ ਦੋਸਤ ਨੇ ਮੁਸਲਿਮ।
ਮੁਸਲਿਮ।
ਮੈਂ ਜਦੋਂ ਸ਼ਾਪ ਤੋਂ ਫ੍ਰੀ ਹੁੰਨਾ, ਮੈਂ ਜ਼ਰੂਰ ਉਹਨਾਂ ਨੂੰ ਟਾਈਮ ਦਿੰਦਾ ਔਰ ਅ, ਬੜਾ ਪਿਆਰ ਹੈ ਸਾਡਾ। ਤੇ ਅਸੀਂ ਉਹ ਬ- ਮਤਲਬ ਜ਼ਿਆਦਾ ਲੋਕ ਮੈਂ ਵੇਖੇ ਨੇ ਨਾ, ਅਸੀਂ ਤੇ ਇੱਕ ਗਲਾਸ 'ਚ ਪਾਣੀ ਵੀ ਪੀਦਾ, ਕੋਈ ਉਹ ਫਰਕ ਕੋਈ ਇਦਾਂ ਦਾ ਨਹੀਂ ਹੈ। ਕਿਉਂਕਿ ਇੱਥੇ ਇੱਕ ਚੀਜ਼ ਮੈਨੂੰ ਪਸੰਦ ਹੈ ਮੈਨੂੰ ਆਪਣੇ ਦੋਸਤਾਂ 'ਚ ਕਿ ਉਹ ਮਜ਼ਹਬ ਤੋਂ ਜ਼ਿਆਦਾ ਨਾ ਉਹ ਆਪਣੇ ਅ, ਜਿਹੜਾ ਹੈ ਇਨਸਾਨੀਅਤ ਨੂੰ ਫੋਲੋ ਕਰਦੇ।
ਜੀ ਜੀ
ਉਹ ਮਜ਼ਹਬ ਨੂੰ ਥੋੜਾ ਜਿਹਾ ਸਾਈਡ ਤੇ ਰੱਖ ਕੇ ਨਾ, ਅਗਰ ਅਸੀਂ ਇਨਸਾਨੀਅਤ ਵੱਲ ਆ ਜਾਈਏ ਨਾ, ਤੇ ਅਸੀਂ ਸਾਡੇ ਤੋਂ ਫਿਰ ਚੰਗਾ ਇਨਸਾਨ ਹੀ ਕੋਈ ਨਹੀਂ।
ਜੀ
ਜੇ ਅਸੀਂ ਹਾਂ, ਮਜ਼ਹਬ ਠੀਕ ਹੈ।
ਜੀ, ਮਜ਼ਹਬ ਵੀ ਇਹੀ ਸਿਖਾ- ਸਿਖਾਉਂਦਾ ਹੀ ਇਹ ਹੈ ਜੀ, ਦਇਆ ਸਾਡਾ ਧਰਮ ਆ, ਜਿਹੜਾ ਸਿੱਖ ਧਰਮ ਆ ਉਹਦਾ ਪਹਿਲਾ ਅੱਖਰ ਆ ਦਇਆ।
ਹਾਂ
ਜੇ ਤੁਹਾਡੇ ਦਿਲ ਦੇ ਵਿੱਚ ਦਇਆ ਵਾ, ਇਨਸਾਨੀਅਤ ਆ, ਫਿਰ ਤੁਸੀਂ ਧਰਮੀ ਹੋ।
ਹਾਂਜੀ ਹਾਂ, ਇਦਾਂ
ਜੇ ਤੁਹਾਡੇ ਦਿਲ ਦੇ ਵਿੱਚ ਦਇਆ ਨਹੀਂ ਆ ਤੇ ਤੁਸੀਂ ਤੁਹਾਡੇ ਦਿਲ ਦੇ ਵਿੱਚ ਇਨਸਾਨੀਅਤ ਨਹੀਂ, ਫਿਰ ਤੁਸੀਂ ਧਰਮੀ ਨਹੀਂ ਹੋ ਸਕਦੇ, ਹਨਾ
ਇਦਾਂ ਹੀ ਇਦਾਂ ਹੀ। ਹੋਰ ਅਸੀਂ ਸਾਡੇ ਗਲੀ ਮੁਹੱਲਿਆਂ 'ਚ ਕੋਈ ਇਵੈਂਟ ਹੋਵੇ, ਉਹ ਸਾਡੇ ਘਰ ਰੋਟੀ ਲਿਆਂਦੇ ਨੇ, ਅਸੀਂ ਉਹਨਾਂ ਦੇ ਘਰ ਰੋਟੀ ਲੈ ਕੇ ਜਾਈਦੀ। ਕੋਈ ਇਦਾਂ ਦਾ ਸਿਸਟਮ ਨਹੀਂ ਹੈ। ਗੁਰੂ ਮਹਾਰਾਜ ਦਾ ਬਹੁਤ ਜ਼ਿਆਦਾ ਸ਼ੁਕਰ ਹੈ।
ਜੀ।
ਅਸੀਂ ਨਨਕਾਣਾ ਸਾਹਿਬ 'ਚ ਬਲਕਿ ਘਰ ਵਾਲੇ ਸਾਡੇ ਕਹਿੰਦੇ ਆ ਬ- ਕਿ ਚਲੋ ਇੱਕ ਬੰਦਾ ਘਰੋਂ ਬਾਹਰ ਚਲੇ ਜਾਵੇ, ਕੋਈ ਬਾਹਰ ਕੋ ਕੈਨੇਡਾ ਚਲ ਜਾਵੇ, ਇੰਗਲੈਂਡ ਚਲ ਜਾਵੇ, ਲੇਕਿਨ ਮੈਂ ਕਹਿੰਦਾ ਕਿ ਜਿੰਨਾ ਪਾਕਿਸਤਾਨ 'ਚ ਸਕੂਨ ਹੈ ਨਾ, ਜਿੰਨਾ ਪਾਕਿਸਤਾਨ 'ਚ ਪੈਸਾ ਹੈ ਨਾ, ਮੈਂ ਨਹੀਂ ਕਹਿੰਦਾ ਕਿ ਕਿੱਥੇ ਇੰਗਲੈਂਡ ਕੈਨੇਡਾ 'ਚ ਪੈਸਾ ਹੈ।
ਜੀ ਹੂੰ ਜੀ, ਬਸ ਉਹੀ ਕਹਿਣ ਦਾ ਕੰਮ।
ਆਪਣੇ ਘਰ ਬੈਠੇ ਆ, ਚੰਗਾ ਖਾ ਰਹੇ ਆ, ਤੇ ਬਹੁਤ ਜ਼ਿਆਦਾ ਗੁਰੂ ਮਹਾਰਾਜ ਦਾ, ਗੁਰੂ ਮਹਾਰਾਜ ਦੇ ਸਾਹਮਣੇ ਬੈਠੇ ਆ, ਤੇ ਬਹੁਤ ਜ਼ਿਆਦਾ ਸ਼ੁਕਰ ਹੈ ਮਾਲਕ ਦਾ ਕਿ ਜਿੰਨਾ ਸਾਨੂੰ ਉਹਨਾਂ ਨੇ ਦਿੱਤਾ ਹੈ ਨਾ, ਅਸੀਂ ਸ਼ੁਕਰ ਕਰੀਦਾ।
ਹਾਂਜੀ, ਬਿਲਕੁਲ ਜੀ।
ਵਾਹ,
ਵਾਹ ਜੀ ਵਾਹ, ਕਿਆ ਬਾਤ ਆ ਜੀ। ਇਹ ਨੇ ਇੱਥੇ ਦੇ ਸਿੱਖ ਜੋ ਨਨਕਾਣਾ ਸਾਹਿਬ ਦੇ ਵਿੱਚ ਰਹਿੰਦੇ ਨੇ ਤੇ ਇਹ ਇਹਨਾਂ ਦੀ ਹਿਸਟਰੀ ਆ। ਤੇ ਜਿੱਦਾਂ ਇਹਨਾਂ ਨੇ ਦੱਸਿਆ, ਬਹੁਤ ਸੋਹਣੇ ਤਰੀਕੇ ਨਾਲ ਰਹਿੰਦੇ ਨੇ, ਚੰਗੇ ਤਰੀਕੇ ਨਾਲ, ਕਿਉਂਕਿ ਲੋਕ ਚੰਗਾ ਵਿਵਹਾਰ ਕਰਦੇ ਇਹਨਾਂ ਨਾਲ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਬਹੁਤ ਭਾਗਾਂ ਵਾਲੇ ਹੋ, ਨਨਕਾਣਾ ਸਾਹਿਬ ਦੇ ਵਿੱਚ ਰਹਿੰਦੇ ਹੋ।
ਏਦਾਂ ਹੀ ਹੈ, ਏਦਾਂ ਹੀ ਹੈ। ਮੇਰੇ ਨਾਲ ਸਪੈਸ਼ਲੀ ਕੁਝ ਬੰਦੇ, ਮਤਲਬ ਉਹ ਇੰਸਟਾਗ੍ਰਾਮ ਤੇ ਕਦੇ ਕਦੇ ਗੱਲ ਹੋ ਜਾਂਦੀ, ਮੈਸੇਂਜਰ ਤੇ ਕਦੇ ਕਦੇ ਗੱਲ ਹੋ ਜਾਂਦੀ, ਉਹ ਬੜੇ ਖੁਸ਼ ਹੁੰਦੇ ਨੇ ਕਿ ਤੁਸੀਂ ਬ- ਨਨਕਾਣਾ ਸਾਹਿਬ ਬੈਠੇ ਹੋ, ਤੁਸੀਂ ਰੋਜ਼ ਦਰਸ਼ਨ ਕਰਦੇ ਹੋ, ਤੇ ਇਹ ਵਾਕਈ ਸਾਡੇ ਵਾਸਤੇ ਪ੍ਰਾਊਡ ਮੂਮੈਂਟ ਹੈ।
ਜੀ ਬਿਲਕੁਲ ਜੀ।
ਹਾਂ
ਸਾਡੇ ਲਈ ਤੇ ਇਹ ਇੱਕ ਨਾ ਸੁ- ਮੈਂ ਨਾ ਜਦੋਂ ਹੁਣ ਆਇਆ ਪ- ਇੱਧਰ ਪਾਕਿਸਤਾਨ, ਇੰਡੀਆ ਤੋਂ ਆਇਆ ਮੈਂ ਪਾਕਿਸਤਾਨ ਬਾਗਾ ਲੰਘ ਕੇ ਆਇਆ, ਸਾਡੇ ਲਈ ਇੱਕ ਸੁਪਨਾ, ਸੁਪਨੇ ਵਰਗੀ ਇਹ ਚੀਜ਼ ਹੈ ਕਿ ਆਪਾਂ ਆਪਣੇ ਗੁਰੂ ਧਾਮ ਹਮੇਸ਼ਾ ਅਰਦਾਸ ਕਰੀਦੀ ਹੈ ਕਿ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ, ਹਨਾ, ਹਾਂਜੀ, ਸਾਂਭ ਸੰਭਾਲ ਸਾਨੂੰ ਖਾਲਸੇ ਨੂੰ ਬਖਸ਼ੋ।
ਹਾਂਜੀ ਹਾਂ, ਇਦਾਂ ਹੀ ਇਦਾਂ ਹੀ ਹੈ ਸਾਡੇ ਅਰਦਾਸ 'ਚ। ਹਾਂਜੀ, ਏਦਾਂ।
ਸੋ ਉਹ ਮੇਰਾ ਸੁਪਨਾ ਪੂਰਾ ਹੋਇਆ ਜੀ।
<laughs> ਉਹ ਅਹ, ਜਿਹੜੀ ਅਹ, ਕਰਤਾਰਪੁਰ ਸਾਹਿਬ ਦੀ ਰਾਹਦਾਰੀ ਹੈ, ਕੋਰੀਡੋਰ, ਇਹਦੀ ਸੰਗੇ ਬੁਨਿਆਦ ਵੀ ਨਾ ਇਹ ਜਿਹੜੀ ਹੈਗੀ ਅਹ, ਨਵਾਜ਼ ਸ਼ਰੀਫ ਟੀਮ, ਨੂਨ ਲੀਗ, ਇਹ ਵੀ ਇਹਨਾਂ ਨੇ ਰੱਖੀ ਸੀ।
ਹਾਂਜੀ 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 ਜੀ,
ਉਸ ਤੋਂ ਬਾਅਦ ਇਹ ਕੰਮ ਸਲੋ ਸਲੋ ਸਟਾਰਟ ਹੋਇਆ ਹੈ, ਵਧਿਆ ਹੈ।
ਅੱਛਾ ਜੀ।
ਇਮਰਾਨ ਖਾਨ ਨੇ ਇਹਨੂੰ ਥੋੜਾ ਜਿਹਾ ਕੀਤਾ ਹੈ, ਬੈਟਰ ਕੀਤਾ ਹੈ।
ਬੈਟਰ ਕੀਤਾ। ਹਾਂਜੀ।
ਉਧਰੋਂ ਨਵਜੋਤ ਸਿੰਘ ਸਿੱਧੂ ਨੇ ਕੀਤਾ ਹੈ। ਮਤਲਬ ਬਹੁਤ ਅੱਛਾ ਹੋ ਗਿਆ ਹੈ। ਹੁਣ ਈਜ਼ੀਲੀ ਲੋਕ ਦਰਸ਼ਨ ਕਰਨ ਆ ਜਾਂਦੇ ਨੇ। ਵੈਸੇ ਵੀ ਜਦੋਂ ਗੁਰਪੁਰਬ ਹੁੰਦਾ ਹੈ ਇੱਥੇ ਤੇ ਲੋਕ ਸੰਗਤਾਂ ਵਾਧੂ ਸੰਗਤਾਂ ਉਧਰੋਂ ਆਉਂਦੀਆਂ ਨੇ, ਇੱਥੇ ਦਰਸ਼ਨ ਕਰਦੇ ਨੇ, ਅੱਛਾ ਪ੍ਰੋਟੋਕੋਲ ਮਿਲਦਾ ਹੈ, ਖੁਸ਼ ਹੋ ਕੇ ਇੱਥੋਂ ਜਾਂਦੇ ਨੇ।
ਨਹੀਂ ਨਹੀਂ ਬਹੁਤ ਨਹੀਂ, ਵਾਕਿਆ ਕਾਬਲੇ ਤਾਰੀਫ ਆ ਜਿਸ ਤਰ੍ਹਾਂ ਦਾ ਇਹਨਾਂ ਦਾ ਇਹ ਪਿਆਰ ਦਿੰਦੇ ਆ, ਜਿਸ ਤਰ੍ਹਾਂ ਇਹ ਲੋਕ ਰੋਕ ਕੇ ਤੇ ਉਤਸ਼ਾਹ ਕਰਦੇ ਨੇ, ਪਿਆਰ ਕਰਦੇ ਨੇ, ਤੇ ਬਹੁਤ ਵਧੀਆ ਲੱਗਦਾ।
ਹਾਂਜੀ, ਇਹ ਤੇ।
ਤੇ ਇਹ ਸੀ ਭਾਈ ਸਾਹਿਬ ਜੀ ਨਾਲ ਆਪਾਂ ਗੱਲਬਾਤ ਕੀਤੀ, ਆਸ ਕਰਦੇ ਹਾਂ ਕਿ ਕਾਫੀ ਕੋਈ ਕਲੀਅਰ ਹੋਇਆ ਹੋਊ। ਇਸ ਜਗ੍ਹਾ ਵੀ ਭਾਈ ਸਾਹਿਬ ਰਹਿੰਦੇ ਨੇ, ਜਿੱਥੋਂ ਸਾਰਾ ਦੁਕਾਨਾਂ, ਇੱਥੋਂ ਪੱਗਾਂ ਵਗੈਰਾ ਵੀ ਮਿਲਦੀਆਂ ਨੇ।
ਆਸਫ ਚਾਹ। ਹਾਂ ਹਾਂ।
ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਸ਼ੁਕਰ ਗੁਰੂ ਨਾਨਕ ਪਾਤਸ਼ਾਹ ਦਾ, ਆਪ ਜੀ ਸੁਣਾਓ, ਸਭ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ। ਗੱਲਬਾਤ ਕਰ ਸਕਦੇ ਹਾਂ ਜੀ ਆਪਾਂ? ਹੈ ਸਮਾਂ ਜੀ ਤੁਹਾਡੇ ਕੋਲ?
ਬਿਲਕੁਲ ਬਿਲਕੁਲ, ਕਿਉਂ ਨਹੀਂ, ਬਿਲਕੁਲ ਕਿਉਂ ਨਹੀਂ।
ਆ ਜ਼ਰੂਰ ਲਾ ਲਿਓ ਜੀ। ਤੇ ਹੁਣ ਆਪਾਂ ਭਾਈ ਸਾਹਿਬ ਜੀ ਨਾਲ ਗੱਲ ਕਰਾਂਗੇ। ਇਹ ਇਹਨਾਂ ਦੇ ਨਨਕਾਣਾ ਸਾਹਿਬ ਦੇ ਵਿੱਚ ਇਹਨਾਂ ਦੀ ਇਹ ਸ਼ੋਪ ਆ ਜਿਹੜੀ ਦੇਖ ਸਕਦੇ ਹੋ ਤੁਸੀਂ, ਆਪਣੀ ਆ ਭਾਈ ਸਾਹਿਬ ਜੀ ਇਹ?
ਹਾਂਜੀ, ਆਪਣੀ ਹੈ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ? ਆਪ ਜੀ ਦਾ ਸ਼ੁਭ
ਮੈਂ ਤਕਰੀਬਨ ਕਰ ਰਿਹਾ ਕੋਈ ਸੱਤ ਸਾਲ ਹੋ ਗਏ ਨੇ।
ਠੀਕ ਹੈ ਜੀ, ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਅਮਰਦੀਪ ਸਿੰਘ ਹੈ।
ਠੀਕ ਜੀ, ਇੱਥੇ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਹੋ?
ਜੀ ਬਿਲਕੁਲ, ਨਨਕਾਣਾ ਸਾਹਿਬ ਦੇ ਰਹਿਣ ਵਾਲੇ।
ਕਿੰਨੇ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਜੀ?
ਅਸੀਂ ਮੇਰਾ ਜੰਮਪਲ ਜਿਹੜਾ ਹੈ, ਮੇਰਾ ਪੈਦਾ ਪੈਦਾ ਹੀ ਇੱਥੇ ਮਲੇ ਹੋਇਆ।
ਜੀ।
ਮੇਰਾ ਜਨਮ ਇੱਥੇ ਨਨਕਾਣਾ ਸਾਹਿਬ ਦਾ ਹੀ ਆ ਤੇ ਮੇਰੇ ਜਿਹੜੇ ਪਿਤਾ ਜੀ ਨੇ, ਉਹ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀਆ 'ਚ ਆਉਂਦੇ ਨੇ, ਗਿਆਨੀ ਬਲਵੰਤ ਸਿੰਘ ਜੀ।
ਹਾਂਜੀ। ਠੀਕ ਜੀ।
ਔਰ ਸ- ਅਸੀਂ ਸਾਰੇ ਹੀ ਮਤਲਬ ਕਿ ਪਾਕਿਸਤਾਨ ਤੋਂ ਹੀ ਬਿਲੋਂਗ ਕਰਦੇ ਹਾਂ।
ਠੀਕ ਹੈ ਜੀ।
ਮੇਰੇ ਜਿਹੜੇ ਬਾਪ ਦਾਦੇ ਸੇ ਹੈਗੇ ਸੀ, ਉਹ ਹੈਗੇ ਨੇ ਅ, ਪਿਸ਼ਾਵਰ ਦੀ ਸਾਈਡ ਤੋਂ।
ਅੱਛਾ, ਪਿਸ਼ਾਵਰ ਦੀ ਸਾਈਡ ਤੋਂ।
ਹਾਂਜੀ, ਫਿਰ ਅਸੀਂ ਆਹਿਸਤਾ ਨਾਲ ਦੇ ਨਾਲ ਫਿਰ ਪੰਜਾਬ 'ਚ ਆ ਗਏ, ਫਿਰ ਹੁਣ ਤੁਹਾਡੇ ਸਾਹਮਣੇ ਇੱਥੇ ਨਨਕਾਣਾ ਸਾਹਿਬ 'ਚ।
ਠੀਕ ਜੀ। ਤੇ ਜਿੱਦਾਂ ਭਾਜੀ ਸਾਡੇ ਜਿਹੜੇ ਬਾਹਰ ਬੈਠੇ ਸਿੱਖ ਨੇ ਜਾਂ ਦੁਨੀਆ ਭਰ ਦੇ ਵਿੱਚ ਵਾਸੇ ਸਿੱਖ ਨੇ, ਚਾਹੇ ਉਹ ਸਾਡੇ ਇਹ ਪੰਜਾਬ ਤੋਂ ਆ, ਚੜ੍ਹਦੇ ਪੰਜਾਬ ਤੋਂ, ਇਹ ਸਾਡਾ ਲਹਿੰਦਾ ਪੰਜਾਬ ਆ, ਉਹ ਬਹੁਤ ਫਿਕਰ ਕਰਦੇ ਆ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਆ, ਸਿੱਖ ਕਿਤੇ ਤੰਗ ਪਰੇਸ਼ਾਨ ਤੇ ਨਹੀਂ ਆ।
ਜੀ ਜੀ
ਕੁਛ ਇਹਦੇ ਬਾਰੇ ਦੱਸੋ, ਕਿਸ ਤਰ੍ਹਾਂ ਦੀ ਜ਼ਿੰਦਗੀ ਆ ਤੁਹਾਡੀ?
ਵੀਰ ਜੀ, ਬਹੁਤ ਵਧੀਆ ਜ਼ਿੰਦਗੀ ਹੈ, ਬਹੁਤ ਵਧੀਆ ਜ਼ਿੰਦਗੀ ਹੈ। ਜੋ ਲੋਕ ਸੋਚਦੇ ਨੇ ਨਾ ਕਿ ਇੱਥੇ ਆ ਕੇ ਅ, ਅਸੀਂ ਤੰਗ ਹੈਗੇ ਆ ਜਾਂ ਉੱਥੇ ਉਹਨਾਂ ਤੇ ਜ਼ੁਲਮ ਸਿਤਮ ਕੀਤਾ ਜਾਂਦਾ ਹੈ, ਤੇ ਨਹੀਂ, ਇਹ ਸਭ ਝੂਠ ਹੈ, ਫਰਾਡ ਹੈ, ਮਨ ਘੜਤ ਕਹਾਣੀਆਂ ਨੇ।
ਜੀ। ਜੀ।
ਤੁਸੀਂ ਉਹਨਾਂ ਸੰਗਤਾਂ ਕੋਲ ਪੁੱਛ ਲਓ ਕਿ ਜਿਹੜੀ ਸੰਗਤਾਂ ਇੱਥੇ ਅ, ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਆਉਂਦੀਆਂ ਨੇ, ਫਿਰ ਉਸ ਤੋਂ ਬਾਅਦ ਵਿਸਾਖੀ ਵਿੱਚ ਆਉਂਦੀਆਂ ਨੇ, ਉਸ ਤੋਂ ਬਾਅਦ ਵੀਹ ਫਰਵਰੀ ਉੱਨੀ ਸੌ ਇੱਕੀ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਆਪ ਅ, ਉਹਨਾਂ ਸੰਗਤਾਂ ਕੋਲ ਪੁੱਛ ਸਕਦੇ ਹੋ ਬਕਾਇਦਾ, ਉਹਨਾਂ ਤੁਸੀਂ ਇੰਟਰਵਿਊ ਲੈ ਕੇ ਵੇਖ ਲਓ, ਉਹ ਸੰਗਤਾਂ ਤੁਹਾਨੂੰ ਇਹੋ ਹੀ ਕਹਿਣਗੀਆਂ, ਇਹੋ ਹੀ ਕਹਿਣਗੀਆਂ ਕਿ ਇੱਥੇ ਨਨਕਾਣਾ ਸਾਹਿਬ ਜੀ ਜਿੰਨਾ ਪਿਆਰ ਹੈ ਉਹ ਕਿਸੇ ਜਗ੍ਹਾ ਤੇ ਨਹੀਂ ਹੈ।
ਜੀ। ਹਾਂਜੀ। ਜੀ।
ਬਕਾਇਦਾ ਜਿੰਨੀਆਂ ਸ- ਅ, ਸਾਡੇ ਆਪਣੀ ਸੰਗਤ ਇੱਥੇ ਆਈ ਸੀ, ਉਹ ਸੰਗਤ ਇੱਥੇ ਆ ਕੇ ਕਹਿੰਦੀ ਹੈ ਕਿ ਜੋ ਸਾਨੂੰ ਉੱਥੇ ਬਾਹਰ ਦੱਸਿਆ ਜਾਂਦਾ ਹੈ, ਉਹ ਪਾਕਿਸਤਾਨ 'ਚ ਹੈ ਨਹੀਂ, ਸਭ ਮਨ ਘੜਤ ਕਹਾਣੀਆਂ ਬਣਾਈਆਂ ਹੋਈਆਂ ਨੇ।
ਜੀ ਜੀ, ਇਹ ਤੇ ਅਸੀਂ ਵੀ ਇਹੀ ਗੱਲ ਸੋਚਦੇ ਆਂ ਬਾਹਰ ਬੈਠੇ, ਬਹੁਤ ਕੁਝ ਮਾਈਂਡ ਦੇ ਵਿੱਚ ਆਉਂਦਾ ਜਦੋਂ ਪਾਕਿਸਤਾਨ ਦਾ ਨਾਮ ਆਉਂਦਾ ਵਾ ਜਾਂ, ਪਰ ਇਹ ਚੀਜ਼ ਹੈ ਕਿ ਸਾਨੂੰ ਆਪਣੇ ਦਾ ਫਿਕਰ ਹੈ ਜੀ, ਹਨਾ ਜੀ।
ਬਿਲਕੁਲ।
ਜੇ ਮੈਂ ਅੱਜ ਆਇਆ, ਇਟਲੀ ਤੋਂ ਆਇਆ, ਮੈਂ ਇੰਡੀਆ ਗਿਆ ਸੀ, ਇੰਡੀਆ ਤੋਂ ਫਿਰ ਆਇਆ, ਤੇ ਮੇਰਾ ਫਰਜ਼ ਬਣਦਾ ਤੁਹਾਡੇ ਕੋਲ ਆਵਾਂ, ਤੁਹਾਨੂੰ ਪੁੱਛਾਂ, ਹਨਾ।
ਬਿਲਕੁਲ ਬਿਲਕੁਲ।
ਇੱਕ ਸਿੱਖ ਹੋਣ ਦੇ ਨਾਂ ਤੇ ਇਹ ਫਰਜ਼ ਬਣਦਾ ਸਾਡਾ ਕਿ ਤੁਹਾਡੇ ਕੋਲ ਆਈਏ, ਤੁਹਾਡੀਆਂ ਗੱਲਾਂ ਅੱਗੇ ਤੱਕ ਜਾਣ, ਦੁਨੀਆ ਸਾਡੇ ਸਿੱਖਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਨੇ।
ਕੁਝ ਲੋਕ ਇਦਾਂ ਵੀ ਕਰਦੇ ਨੇ ਕਿ ਅ, ਚਲੋ ਵੀਡੀਓ ਬਣ ਰਹੀ ਹੈ ਤੇ ਵੀਡੀਓ ਵਿੱਚ ਆਪਣੇ ਆਪ ਨੂੰ ਨਾ ਸ਼ੋਅ ਕਰਨ ਵਾਸਤੇ, ਆਪਣੇ ਆਪ ਨੂੰ ਚੱਕਣ ਵਾਸਤੇ, ਤੇ ਉਹ ਕਹਿ ਦਿੰਦੇ ਆ ਕਿ ਪਾਕਿਸਤਾਨ 'ਚ ਕੁਝ ਵੀ ਨਹੀਂ ਹੈ, ਇੱਦਾਂ ਉੱਦਾਂ।
ਜੀ। ਹਾਂਜੀ।
ਮੈਂ ਹਕੀਕਤ ਦੱਸ ਰਿਹਾ, ਪਾਕਿਸਤਾਨ 'ਚ ਇਹੋ ਜਿਹਾ ਕੁਝ ਨਹੀਂ ਹੈ। ਸੰਗਤਾਂ ਆਉਂਦੀਆਂ ਨੇ, ਸੰਗਤਾਂ ਆਉਣ, ਸੰਗਤਾਂ ਨੂੰ ਜਿੰਨਾ ਇੱਥੇ ਪਿਆਰ ਮਿਲੇਗਾ ਨਾ, ਉਹ ਇਹੀ ਗੱਲ ਕਰਨਗੇ ਕਿ ਜਾਣ ਦੀ ਲੋੜ ਹੀ ਕੋਈ ਨਹੀਂ ਹੈ, ਇੱਥੇ ਰਹਿਣਾ ਚਾਹੀਦਾ।
ਜੀ
ਇਹ ਪਾਕਿਸਤਾਨ ਸਾਡੇ ਵਾਸਤੇ ਬਹੁਤ ਵਧੀਆ ਵਧੀਆ ਧਰਤੀ ਹੈ।
ਜੀ, ਤੇ ਤੁਸੀਂ ਬਹੁਤ ਭਾਗਾਂ ਵਾਲੇ ਹੋ। ਮੈਂ ਅੱਗੇ ਵੀਰ ਜੀ ਨਾਲ ਵੀ ਉੱਧਰ ਗੱਲ ਕੀਤੀ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਗੋਦ ਵਿੱਚ ਰਹਿੰਦੇ ਹੋ ਨਨਕਾਣਾ ਸਾਹਿਬ।
ਸ਼ੁਕਰ ਗੁਰੂ ਨਾਨਕ ਪਾਤਸ਼ਾਹ ਦਾ।
ਬਿਲਕੁਲ ਜੀ, ਬਿਲਕੁਲ। ਤੇ ਤੁਹਾਡਾ ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਅਮਰਦੀਪ ਸਿੰਘ ਹੈ।
ਅਮਰਦੀਪ ਸਿੰਘ ਜੀ। ਤੇ ਬਹੁਤ ਵਧੀਆ ਲੱਗਾ ਜੀ। ਇਹ ਨੇ ਇੱਥੇ ਇਹਨਾਂ ਦੀ ਦੁਕਾਨ ਆ ਨਨਕਾਣਾ ਸਾਹਿਬ ਦੇ ਵਿੱਚ, ਜਦੋਂ ਵੀ ਤੁਸੀਂ ਆਓ ਇਹਨਾਂ ਭਾਈ ਸਾਹਿਬ ਜੀ ਕੋਲ ਜ਼ਰੂਰ ਹੋ ਕੇ ਜਾਇਓ ਜੀ। ਤੇ ਬਹੁਤ ਵਧੀਆ ਲੱਗਾ ਭਾਈ ਸਾਹਿਬ ਜੀ ਤੁਹਾਡੇ ਨਾਲ ਗੱਲ ਕਰਕੇ, ਤੇ ਬਹੁਤ ਸਕੂਨ ਮਿਲਦਾ ਜਦੋਂ ਆਪਣੇ ਸਿੱਖਾਂ ਦਾ ਆਪਾਂ ਹਾਲ ਪੁੱਛਦੇ ਆ ਨਾ, ਤੇ ਦਿਲੋਂ ਸਕੂਨ ਮਿਲਦਾ, ਕਿਉਂਕਿ ਅੱਜ ਦਾ ਟਾਈਮ ਇਦਾਂ ਦਾ ਭਾਜੀ ਕੋਈ ਕਿਸੇ ਨੂੰ ਪੁੱਛ ਕੇ ਨਹੀਂ ਰਾਜੀ, ਹਨਾ ਜੀ।
ਧੰਨਵਾਦ ਜੀ, ਧੰਨਵਾਦ ਜੀ। ਬਿਲਕੁਲ। ਸਹੀ ਗੱਲ ਹੈ।
ਤੇ ਪਰ ਆਪਾਂ ਨੂੰ ਆਪਣਿਆਂ ਦਾ ਦਰਦ ਹੋਣਾ ਚਾਹੀਦਾ। ਤੇ ਮੈਂ ਆਓ ਜੀ ਹੁਣ ਚੱਲਦੇ ਹਾਂ। ਓਕੇ ਵੀਰ ਜੀ, ਫਿਰ ਹੁੰਦੀ ਹੈ ਜੀ ਮੁਲਾਕਾਤ।
ਓਕੇ ਜੀ।
ਤੇ ਇਹ ਵੀ ਵੀਰ ਜੀ ਦੇ ਬਾਹਰ ਤੁਹਾਨੂੰ ਦਿਖਾਉਂਦਾ, ਤੇ ਇੱਥੇ ਜ਼ਰੂਰ ਆਇਓ ਜਦੋਂ ਵੀ ਤੁਸੀਂ ਆਓ। ਤੇ ਲਓ ਜੀ, ਆਪਾਂ ਨੂੰ ਆਪਣੇ ਵੀਰ ਜੀ ਮਿਲੇ ਨੇ ਜੋ ਨਨਕਾਣਾ ਸਾਹਿਬ ਦੇ ਵਿੱਚ ਰਹਿੰਦੇ ਨੇ, ਤੇ ਇਹਨਾਂ ਨੂੰ ਪੁੱਛ ਇਹਨਾਂ ਤੋਂ ਪੁੱਛਦੇ ਆ, ਇਹਨਾਂ ਦੇ ਵੀ ਆਪਾਂ ਲਵਾਂਗੇ। ਵੀਰ ਜੀ, ਕੀ ਨਾਮ ਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਅੱਜ ਅਸੀਂ ਆਏ ਹਾਂ ਜੀ ਨਨਕਾਣਾ ਸਾਹਿਬ ਤੇ ਮੇਰਾ ਨਾਮ ਧਰਮ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ
ਕਿੰਨੇ ਟਾਈਮ ਤੁਸੀਂ ਇੱਥੇ ਨਨਕਾਣਾ ਸਾਹਿਬ ਦੇ ਵਿੱਚ ਹੀ ਰਹਿੰਦੇ ਹੋ, ਫੈਮਿਲੀ ਵਗੈਰਾ?
ਹਾਂਜੀ, ਅਸੀਂ ਇੱਥੇ ਦੇ ਰੈਜ਼ੀਡੈਂਟਸ ਹਾਂ, ਇੱਥੇ ਹੀ ਰਹਿੰਦੇ ਹਾਂ ਜੀ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ ਜੀ?
ਸਾਡੀ ਤਾਂ ਬਸ ਕਹਿ ਲਓ ਕਿ ਜੰਮ ਪਲ ਹੀ ਇੱਧਰ ਦੀ ਆ। ਵੈਸੇ ਮੈਂ ਬੇਸਿਕਲੀ ਮੈਂ ਬਿਲੋਂਗ ਕਰਦਾ ਕੋਹਾਟ ਸਿਟੀ ਤੋਂ, ਲੇਕਿਨ ਇਹ ਹੈ ਕਿ ਅ, ਜਿਹੜਾ ਨਾ ਹੁਣ ਆਪਾਂ ਕਰੰਟਲੀ ਇੱਥੇ ਹੀ ਰਹਿ ਰਹੇ ਹਾਂ ਪਿਛਲੇ ਅੱਠ ਦਸ ਸਾਲ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਇੱਥੇ ਤੁਸੀਂ ਦੇਖਦੇ ਹੋ ਸਿੱਖਾਂ ਨੂੰ, ਕਿਸ ਤਰ੍ਹਾਂ ਸਿੱਖ ਰਹਿੰਦੇ ਨੇ ਆਪਣੇ ਪਾਕਿਸਤਾਨ ਦੇ ਵਿੱਚ, ਨਨਕਾਣਾ ਸਾਹਿਬ ਦੇ ਵਿੱਚ?
ਦੇਖੋ, ਸਿੱਖ ਧਰਮ ਤਾਂ ਅ, ਮਹਾਰਾਜ ਦੀ ਕਿਰਪਾ ਨਾਲ ਜਿਹੜੇ ਵੀ ਦੇਸ਼ ਹੋਵੇ, ਜਿਹੜੀ ਵੀ ਕੰਟਰੀ 'ਚ ਹੋਵੇ, ਚੜ੍ਹਦੀ ਕਲਾ 'ਚ ਹੀ ਰਹਿੰਦਾ।
ਸੱਚਾਈ ਹੈ ਜੀ।
ਤੇ ਰਹੀ ਗੱਲ ਪਾਕਿਸਤਾਨ ਦੀ, ਤੇ ਪਾਕਿਸਤਾਨ 'ਚ ਤੇ ਸਿੱਖਾਂ ਦੀ, ਤੇ ਮੈਂ ਕਹਿਣਾ ਤੁਸੀਂ ਆਪੇ ਹੀ ਦੇਖ ਰਹੇ ਹੋ, ਤੁਸੀਂ ਹੁਣ ਪਾਕਿਸਤਾਨ 'ਚ ਫਿਰ ਰਹੇ ਹੋ, ਤੁਸੀਂ ਬਾਜ਼ਾਰਾਂ 'ਚ ਹੀ ਫਿਰੋ, ਲੋਕ ਤੁਹਾਨੂੰ ਸਲੂਟ ਕਰਨਗੇ, ਹੈ ਨਾ, ਕਹਿਣਗੇ ਕਿ ਸਰਦਾਰ ਜੀ।
ਜੀ ਬਿਲਕੁਲ ਜੀ,
ਸਾਡੀ ਪੱਗ ਤੇ ਬੜੀ ਸ਼ਾਨ ਆ ਤੇ ਬੜੀ ਸਾਨੂੰ ਜਿਹੜੀ ਰਿਸਪੈਕਟ ਦਿੱਤੀ ਜਾਂਦੀ ਹੈ ਪਾਕਿਸਤਾਨ ਦੇ ਵਿੱਚ, ਫੁੱਲ ਰਾਈਟਸ ਆ ਸਾਡੇ।
ਬਿਲਕੁਲ ਜੀ। ਠੀਕ ਹੈ ਜੀ, ਮਤਲਬ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਹੋ।
ਬਹੁਤ ਵਧੀਆ, ਬਹੁਤ ਵਧੀਆ।
ਤੇ ਪਾਕਿਸਤਾਨ ਦੇ ਵਿੱਚ ਮੈਂ ਇੱਕ ਚੀਜ਼ ਹੋਰ ਬਹੁਤ ਨੋਟ ਕੀਤੀ ਹੈ ਜੀ, ਪਾਕਿਸਤਾਨ ਦੇ ਵਿੱਚ ਜਿੰਨੇ ਵੀ ਇੱਥੇ ਮੈਂ ਵੀਰਾਂ ਨੂੰ ਮਿਲਿਆ ਜਾਂ ਜਿੰਨੇ ਵੀ ਨੌਜਵਾਨਾਂ ਨੂੰ ਮਿਲਿਆ, ਸਾਰਿਆਂ ਨੇ ਹੀ ਸਿੱਖੀ ਕੇਸ ਰੱਖੇ ਹੋਏ ਆ, ਦਾੜੀਆਂ ਰੱਖੀਆਂ ਹੋਈਆਂ, ਕੋਈ ਸਾਬਤ ਸੂਰਤ ਆ, ਕੋਈ ਕਟਵਾਉਂਦੇ ਨਹੀਂ।
ਹੂੰ ਹਾਂਜੀ, ਸਾਬਤ ਸੂਰਤ ਹੈ। ਹਾਂਜੀ ਹਾਂਜੀ ਹਾਂਜੀ
ਸਾਡੇ ਵਰਗੇ ਥੋੜੇ ਇਦਾਂ ਹੀ ਆ ਜੀ ਅਜੇ, ਮਹਾਰਾਜ ਦੇ ਅੱਗੇ ਅਰਦਾਸ ਕਰਾਂਗੇ ਹਨਾ ਮੈਨੂੰ।
ਹਾਂਜੀ ਹਾਂਜੀ ਨਹੀਂ, ਆਹੀ ਗੱਲ ਆ ਬਿਲਕੁਲ। ਮੈਂ ਆਪਣੀ ਬਾਹਰ ਦੀਆਂ ਸੰਗਤਾਂ, ਕਿਉਂਕਿ ਮੈਂ ਪਿਛਲੇ ਦਸ ਸਾਲਾਂ ਤੋਂ ਮੈਂ ਬਾਹਰ ਰਹਿ ਰਿਹਾ, ਤੇ ਮੈਂ ਮਤਲਬ ਆ ਵੀ ਦੱਸਣਾ ਚਾਹੁੰਦਾ ਮੈਸੇਜ ਆਪਣੀ ਸਿੱਖ ਕਮਿਊਨਿਟੀ ਵਾਸਤੇ ਕਿ ਜਿੰਨੇ ਵੀ ਤੁਸੀਂ ਅਗਰ ਸਹੀ ਸਿੱਖੀ ਦੇਖਣੀ ਆ ਤੇ ਤੁਸੀਂ ਪਾਕਿਸਤਾਨ ਆਓ।
ਬਿਲਕੁਲ ਜੀ, ਬਿਲਕੁਲ
ਤੁਸੀਂ ਪਾਕਿਸਤਾਨ, ਤੁਹਾਨੂੰ ਕੋਈ ਵੀ ਏਦਾਂ ਦਾ ਸਿੰਘ ਨਹੀਂ ਦਿਖੂਗਾ ਜਿਹੜਾ ਜਿਹੜਾ ਨਾ ਹੇਅਰ ਕੱਟ ਹੋਊਗਾ। ਅਗਰ ਕੋਈ ਪੱਗ ਬੰਨ੍ਹਦਾ ਹੋਊਗਾ ਤਾਂ ਉਹ ਸਾਬਤ ਸੂਰਤ ਮਿਲੂਗਾ, ਭਾਵੇਂ ਉਹਨੇ ਅੰਮ੍ਰਿਤ ਚੱਖਿਆ ਜਾਂ ਨਹੀਂ ਚੱਖਿਆ।
ਬਿਲਕੁਲ ਜੀ, ਗੱਲ ਗੱਲ ਸੱਚੀ ਹੈ ਜੀ ਇਹ ਤੇ
ਹਾਂ, ਤੇ ਉਹ ਤੋਂ ਇਲਾਵਾ ਰਹਿਤ ਮਰਿਆਦਾ ਤੇ ਵੀ ਪ੍ਰੋਪਰ ਫੋਲੋ ਅਪ ਕੀਤਾ ਜਾਂਦਾ ਹੈ। ਹਰ ਚੀਜ਼ ਨੂੰ ਵਧੀਆ ਤਰੀਕੇ ਨਾਲ ਜਿਹੜਾ ਨਾ ਮੰਨਿਆ ਜਾਂਦਾ ਹੈ ਤੇ ਮਨਾਇਆ ਜਾਂਦਾ ਹੈ। ਜਿਹੜਾ ਕੋਈ ਮੰਨਦਾ ਨਹੀਂਗਾ ਤਾਂ ਉਹਨੂੰ ਮਨਾਇਆ ਵੀ ਜਾਂਦਾ ਫਿਰ।
ਸਹੀ ਗੱਲ ਆ।
ਹਾਂਜੀ,
ਸਖਤ ਇੱਥੇ ਬਹੁਤ ਸਟ੍ਰਿਕਟਨੈਸ ਆ, ਜਿਹੜੇ ਇਹਨਾਂ ਦੇ ਪੇਰੈਂਟਸ ਆ ਬਹੁਤ ਸਟ੍ਰਿਕਟਨੈਸ ਰੱਖਦੇ ਆ, ਸਾਡੇ ਹਜੇ ਨਹੀਂ ਰੱਖਦੇ ਨਹੀਂ, ਇਹ ਗੱਲ ਸੱਚੀ ਆ। ਤੇ ਕਹਿਣ ਦਾ ਮਤਲਬ ਕਿ ਜਿਹੜੇ ਸਿੱਖ ਪਾਕਿਸਤਾਨ ਦੇ ਵਿੱਚ ਰਹਿੰਦੇ ਨੇ ਬਹੁਤ ਵਧੀਆ ਜ਼ਿੰਦਗੀ ਬਤੀਤ ਕਰਦੇ
ਬਹੁਤ ਵਧੀਆ, ਬਹੁਤ ਵਧੀਆ। ਆਲਮੋਸਟ ਨੜਿੰਨਵੇਂ ਪਰਸੈਂਟ ਜਿਹੜਾ ਨਾ ਜਾਂ ਸਤਾਨਵੇਂ ਪਚਾਨਵੇਂ ਪਰਸੈਂਟ ਜਿਹੜੇ ਨੇ ਸਾਰੇ ਸੈਲਫ ਇੰਪਲੋਇਡ ਨੇ, ਆਪਣੇ ਆਪਣਾ ਬਿਜ਼ਨਸ ਕਰਦੇ ਨੇ, ਆਪਣੇ ਕੰਮਾਂ ਕਾਰਾਂ 'ਚ ਨੇ।
ਜੀ। ਜੀ
ਬਾਕੀ ਜਿਹੜੇ ਪੰਜ ਪਰਸੈਂਟ ਆ ਹੁਣ ਜਿਹੜੇ ਆ ਕੁਝ ਗਵਰਨਮੈਂਟ ਅਦਾਰਿਆਂ 'ਚ ਆ ਜਾਂ ਫਿਰ ਵੱਡੀ ਵੱਡੀ ਪੋਸਟ ਆ।
ਠੀਕ ਹੈ ਜੀ, ਬਹੁਤ ਵਧੀਆ ਲੱਗਾ ਵੀਰ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਬਹੁਤ ਬਹੁਤ ਪਿਆਰ ਤੁਹਾਨੂੰ ਸਾਡੇ ਲਹਿੰਦੇ ਪੰਜਾਬ ਵਾਲਿਆਂ ਨੂੰ, ਚੜ੍ਹਦੇ ਪੰਜਾਬ ਵਾਲਿਆਂ ਵੱਲੋਂ।
Thank you so much ਜੀ, ਬਹੁਤ ਬਹੁਤ ਧੰਨਵਾਦ। ਹਾਂਜੀ।